ਆਖਿਰਕਾਰ 5 ਦਿਨਾਂ ਦੀ ਮਿਹਨਤ ਮੁਸ਼ੱਕਤ ਤੋਂ ਬਾਅਦ ਸਾਡੇ ਹੱਥ ਇਹ ਚਮਨਪ੍ਰਾਸ਼ ਅੱਜ ਲੱਗ ਹੀ ਗਿਆ ਹੈ। ਇਹਦੀ ਜਿਹੜੀ ਕਹਾਣੀ ਹੈ ਬੜੀ ਦਿਲਚਸਪ ਹੈ, ਕਿਸ ਤਰੀਕੇ ਨਾਲ ਬਣਿਆ, ਕਿਵੇਂ ਬਣਿਆ, ਕਿਵੇਂ ਬਣਾਇਆ ਗਿਆ ਇਹ ਪ੍ਰਾਸ਼, ਸਾਰੀਆਂ ਚੀਜ਼ਾਂ ਬਾਬਤ ਤੁਹਾਨੂੰ ਅਸੀਂ ਦੱਸਾਂਗੇ। ਪਰ ਅਸੀਂ ਦੱਸ ਦਈਏ ਕਿ ਜਿਹੜੇ ਲੋਕ ਇਸ ਚਮਨਪ੍ਰਾਸ਼ ਨੂੰ ਖਾ ਲੈਂਦੇ ਨੇ, ਸਾਰਾ ਸਾਲ vaid ਜੀ ਦਾ ਕਹਿਣਾ ਹੈ ਕਿ ਉਸ ਨੂੰ ਕਿਸੇ ਤਰੀਕੇ ਦੀ ਕੋਈ ਬਿਮਾਰੀ, ਕੋਈ ਦਿੱਕਤ ਜਿਹੜੀ ਉਹ ਨਹੀਂ ਆਉਂਦੀ। ਡਾਕਟਰ ਸਾਹਿਬ, ਇਹ ਵੀਡੀਓ ਕਿਹੜੇ ਲੋਕ ਦੇਖਣ ਜਿਹੜੀ ਹੁਣ ਚਮਨਪ੍ਰਾਸ਼ ਬਣ ਰਹੀ ਹੈ?
ਜਿਹੜੇ ਇਹ ਬੰਦੇ ਅਸਲੀ ਚੀਜ਼ ਖਾਣਾ ਚਾਹੁੰਦੇ ਆ, ਜਿਨ੍ਹਾਂ ਦੇ ਬੱਚੇ ਛੇਤੀ ਬਿਮਾਰ ਹੋ ਜਾਂਦੇ ਆ, ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਹੈ, ਹਾਰਟ ਦੀ ਪ੍ਰੋਬਲਮ ਹੈ, ਉਹ ਜੁੜੇ ਰਹਿਣ। ਜਿਨ੍ਹਾਂ ਨੂੰ ਸਰੀਰ ਵਿੱਚ ਕਮਜ਼ੋਰੀ ਹੈ, ਉਹ ਜੁੜੇ ਰਹਿਣ। ਸ਼ੂਗਰ ਵਾਲਾ ਮਰੀਜ਼ ਇਸ ਵੀਡੀਓ ਨੂੰ ਫੋਰਵਰਡ ਹੀ ਕਰੇ ਬਸ। 40 ਤੋਂ ਵੱਧ ਜੜੀ ਬੂਟੀਆਂ, ਆਂਵਲੇ ਦਾ ਬੇਸ ਹੈ, 100 ਤੋਂ ਵੱਧ ਬਿਮਾਰੀਆਂ ਤੇ ਕੰਮ ਕਰਦੀ ਹੈ। ਇੱਕ ਚਮਚ ਘੱਟੋ ਘੱਟ 10 ਤੋਂ 12 ਆਂਵਲੇ ਹੈਗੇ। ਮੈਂ ਕਹਿੰਦਾ ਜੀ, ਜੇ ਤੁਸੀਂ ਇੱਕ ਚਮਚ ਖਾ ਲਿਆ ਚਵਨਪ੍ਰਾਸ਼ ਦਾ ਬ੍ਰੇਕਫਾਸਟ ਵਿੱਚ, ਸਾਰੀ ਉਮਰ ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਰਹੇਗਾ।
ਜਿਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਹੈਗੀ ਆ, ਉਹ ਖਾ ਸਕਦੇ ਜੀ?
ਉਹਨਾਂ ਵਾਸਤੇ ਹੀ ਹੈ ਜੀ, ਉਹਨਾਂ ਨੇ ਖਾਣਾ ਹੈ। ਹਾਰਟ ਦੀ ਪ੍ਰੋਬਲਮ, ਸ਼ੂਗਰ ਦੀ ਪ੍ਰੋਬਲਮ, ਬੀਪੀ ਦੀ ਪ੍ਰੋਬਲਮ, ਗੋਡੇ ਮੋਢੇ ਦੀ ਪ੍ਰੋਬਲਮ, ਗੈਸ ਦੀ ਪ੍ਰੋਬਲਮ, ਉਹਨਾਂ ਵਾਸਤੇ ਹੀ ਹੈ ਚਵਨਪ੍ਰਾਸ਼ ਹੈ। ਪੇਟ ਦੀ ਕੋਈ ਵੀ ਬਿਮਾਰੀ ਹੈ, ਆਈਬੀਐਸ ਹੈ, ਗੈਸ ਬਣਦੀ ਹੈ, ਐਸਿਡਿਟੀ ਹੈ, ਅਫਾਰਾ ਰਹਿੰਦਾ, ਉਹਨਾਂ ਵਾਸਤੇ ਚਵਨਪ੍ਰਾਸ਼ ਹੈ। ਇਮਿਊਨਿਟੀ ਕਮਜ਼ੋਰ ਹੈ, ਉਹਦੇ ਵਾਸਤੇ ਹੈ। ਲੰਗਸ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਚਵਨਪ੍ਰਾਸ਼ ਹੈ।
ਸਾਰਾ ਸਾਲ ਜਿਸਨੇ ਇਹ 40 ਜੜੀ ਬੂਟੀਆਂ ਖਾ ਲੀਆਂ ਤੇ ਉਸ ਤੋਂ ਅਗਲੇ ਸਾਲ ਉਸ ਬੰਦੇ ਦੀ ਜਿਹੜੀ ਫਿਤਰਤ ਹੈਗੀ ਹੈ, ਜਿਹੜੀ ਪਾਵਰ ਹੈਗੀ ਹੈ, ਜਿਹੜੀ ਬਿਮਾਰੀਆਂ ਨਾਲ ਲੜਨ ਦੀ ਕਪੈਸਿਟੀ ਹੈਗੀ ਹੈ ਔਰ ਬਿਮਾਰ ਨਾ ਹੋਣ ਦੀ ਜਿਹੜੀ ਉਹਦੀ ਬਿਰਤੀ ਹੈਗੀ ਹੈ, ਕਈ ਗੁਣਾ ਜ਼ਿਆਦਾ ਵੱਧ ਸਕਦੀ ਹੈ।
ਇਹ ਦੇਖੋ, ਇੱਕ ਇੱਕ ਦਾਣਾ ਤੁਸੀਂ ਦੇਖੋ ਆਂਵਲੇ ਦਾ, ਇੱਕ ਇੱਕ ਦਾਣਾ। ਇਹ ਹੁਣ ਇਹਦਾ ਅਸ਼ਵਿਨੋਪ੍ਰਾਸ਼ ਤਿਆਰ ਹੋ ਜਾਣਾ ਹੈ। ਹੁਣ ਇਹਨੂੰ ਆਪਾਂ ਘਿਸਾਂਗੇ। ਇਹ ਹੁਣ ਆਂਵਲੇ ਆਪਾਂ ਘਿਸ ਲਏ, ਘਿਸ ਕੇ ਇਹਦੀ ਪੇਸਟ, ਹੁਣ ਘਿਓ ਪਾਤਾ, ਘਿਓ ਪਾ ਕੇ ਆਪਾਂ ਪੇਸਟ ਪਾਤੀ ਵਿੱਚ।
ਠੀਕ ਹੈ ਜੀ, ਠੀਕ ਹੈ,
ਇਹ ਅੱਜ ਸ਼ੁਰੂ ਕੀਤਾ, ਇਹ ਅਗਲੇ 2 ਦਿਨ ਤੱਕ ਭੁਨਾਈ ਚੱਲਦੀ ਰਹੂ ਲਗਾਤਾਰ, ਜਦੋਂ ਤੱਕ ਆਂਵਲਾ ਘਿਓ ਦੁਬਾਰਾ ਨਹੀਂ ਛੱਡ ਦਿੰਦਾ।
ਲਗਾਤਾਰ ਹੀ ਭੁਨਾਈ ਚੱਲੂ। ਅੱਛਾ, ਘਿਓ ਦੇ ਵੀ ਫਾਇਦੇ ਹੁੰਦੇ ਨੇ ਜੀ?
ਘਿਓ ਦੇ A2 ਗਾਂ ਦਾ ਕੀ ਹੈ, ਗਾਂ ਦੇ ਘਿਓ ਦੇ ਫਾਇਦੇ ਹੀ ਫਾਇਦੇ ਹੈ ਜੀ। ਜਿਹੜਾ ਤੇਲ ਹੈ ਜਾਂ ਪਾਮ ਆਇਲ ਹੈ, ਹਾਰਟ ਬੰਦ ਕਰ ਦਿੰਦਾ, ਕੋਲੇਸਟ੍ਰੋਲ ਜਮ੍ਹਾਂ ਕਰ ਦਿੰਦਾ। ਗਾਂ ਦਾ ਘਿਓ ਖਾ ਕੇ ਹਾਰਟ ਤੁਹਾਡਾ ਮਜ਼ਬੂਤ ਰਹਿੰਦਾ, ਸਰੀਰ ਵਿੱਚ ਤਾਕਤ ਬਣਦੀ ਹੈ, ਐਨਰਜੀ ਆਉਂਦੀ ਹੈ, ਲੁਬਰੀਕੇਸ਼ਨ ਰਹਿੰਦੀ ਹੈ ਬੋਡੀ ਦੀ, ਜੋੜ ਨਹੀਂ ਖਤਮ ਹੁੰਦੇ। ਅੱਜ ਕੱਲ੍ਹ ਜਿਹੜੇ ਗੋਡੇ ਮੋਢੇ ਬਦਲਵਾ ਰਹੇ ਆ ਲੋਕੀ, ਉਹ ਕਿਉਂ ਬਦਲਵਾ ਰਹੇ ਆ? ਘਿਓ ਬੰਦ ਕਰਤਾ।
ਬੱਚੇ ਖਾ ਸਕਦੇ ਨੇ ਜੀ?
ਬੱਚੇ ਖਾ ਸਕਦੇ ਨੇ। ਇੱਕ ਚਮਚ ਬੱਚਿਆਂ ਵਾਸਤੇ, ਜਿਹੜੇ ਬੱਚੇ 5 ਸਾਲ ਤੋਂ ਵੱਡੇ ਆ।
2 ਚਮਚ ਵੱਡਿਆਂ ਵਾਸਤੇ ਜਿਨ੍ਹਾਂ ਦਾ ਵਜ਼ਨ 60 ਕਿਲੋ ਤੋਂ ਉੱਤੇ ਹੋ ਗਿਆ। ਜਿਹੜਾ ਬਿਲਕੁਲ ਛੋਟਾ ਬੱਚਾ ਹੈ, ਉਹਨੂੰ ਤੁਸੀਂ ਚਟਾ ਸਕਦੇ ਹੋ। ਤੁਹਾਡਾ ਡਾਈਜੈਸਟਿਵ ਸਿਸਟਮ ਬਿਲਕੁਲ ਠੀਕ, ਇਮਿਊਨਿਟੀ ਬਿਲਕੁਲ ਠੀਕ, ਇਮਿਊਨ ਸਿਸਟਮ ਬਿਲਕੁਲ ਠੀਕ। ਐਤਕੀ ਜਿਹੜੀ ਅਸੀਂ ਤਿਆਰੀ ਕੀਤੀ ਹੈ, ਪੰਜਾਬ ਦਾ, ਹਿੰਦੁਸਤਾਨ ਦਾ ਹਰ ਘਰ ਚਵਨਪ੍ਰਾਸ਼ ਮੰਗਾਏਗਾ ਤਾਂ ਵੀ ਮੈਂ ਸਪਲਾਈ ਦੇਣ ਦੀ ਗਾਰੰਟੀ ਦੇਣਾ ਐਤਕੀ ਤੇ ਟਾਈਮ ਟੂ ਟਾਈਮ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਸਾਰਾ ਸਾਲ ਜਿਸ ਨੇ ਇਹ 40 ਜੜੀ ਬੂਟੀਆਂ ਖਾ ਲੀਆਂ ਤੇ ਉਸ ਤੋਂ ਅਗਲੇ ਸਾਲ ਉਸ ਬੰਦੇ ਦੀ ਜਿਹੜੀ ਫਿਤਰਤ ਹੈਗੀ ਹੈ, ਜਿਹੜੀ ਪਾਵਰ ਹੈਗੀ ਹੈ, ਜਿਹੜੀ ਬਿਮਾਰੀਆਂ ਨਾਲ ਲੜਨ ਦੀ ਕਪੈਸਿਟੀ ਹੈਗੀ ਹੈ ਔਰ ਬਿਮਾਰ ਨਾ ਹੋਣ ਦੀ ਜਿਹੜੀ ਉਹਦੀ ਬਿਰਤੀ ਹੈਗੀ ਹੈ, ਕਈ ਗੁਣਾ ਜ਼ਿਆਦਾ ਵੱਧ ਸਕਦੀ ਹੈ। 40 ਛੱਡੋ, ਜਿਨ੍ਹਾਂ ਨੇ ਇਸ ਜੜੀ ਬੂਟੀ ਦਾ ਇਸਤੇਮਾਲ ਵੀ ਆਪਣੀ ਜ਼ਿੰਦਗੀ ਦੇ ਵਿੱਚ ਮਹਿਜ਼ 40 ਚੋਂ ਇੱਕ ਜੜੀ ਬੂਟੀ ਦਾ ਇਸਤੇਮਾਲ ਕਰ ਲਿਆ, ਖਾ ਲਿਆ, ਤਾਂ ਉਹਦੀ ਜ਼ਿੰਦਗੀ ਹੈਗੀ ਜਿਹੜੀ ਬਦਲ ਸਕਦੀ ਹੈ। ਕਿ ਫੇਰ ਕੀ ਹੋਏਗਾ ਜਦੋਂ ਅਸੀਂ ਇਹ 40 ਜੜੀ ਬੂਟੀਆਂ ਤੁਹਾਨੂੰ ਸਾਰਾ ਸਾਲ ਖਿਲਵਾਉਣ ਵਾਲੇ ਹਾਂ। ਸਾਡੇ ਨਾਲ ਨੇ ਪੂਰੀ ਦੁਨੀਆ ਦੇ ਵਿੱਚ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਜਾਣੇ ਜਾਂਦੇ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
ਬੜਾ ਅਪਡੇਟ ਕਰਤਾ ਜੀ ਚਮਨਪ੍ਰਾਸ਼ ਤੁਹਾਨੇ, ਪਿਛਲੀ ਵਾਰ ਨਾਲੋਂ ਕਈ ਗੁਣਾ ਜ਼ਿਆਦਾ ਪਾਵਰਫੁਲ, ਕਈ ਗੁਣਾ ਜ਼ਿਆਦਾ ਤਾਕਤਵਰ, ਕਈ ਗੁਣਾ ਜ਼ਿਆਦਾ ਫਾਇਦੇਮੰਦ।
ਪਾਵਰ ਆਂਦੀ ਹੈ ਜਦੋਂ ਪੇਸ਼ੈਂਟਸ, ਜਦੋਂ ਲੋਕੀ ਸਾਨੂੰ ਸਰਾਂਦੇ ਹੈ, ਉਹ ਦੱਸਦੇ ਆ ਵੀ ਅਸੀਂ ਪਿਛਲੀ ਵਾਰੀ ਤੁਹਾਡਾ ਚਵਨਪ੍ਰਾਸ਼ ਖਾਦਾ ਜੀ, ਇੰਨੇ ਇੰਨੇ ਫਾਇਦੇ ਹੋ ਗਏ ਸਾਨੂੰ, ਸਾਨੂੰ ਵੀ ਹੋਰ ਹੌਸਲਾ ਆ ਜਾਂਦਾ ਹੈ ਬਈ ਅਸੀਂ ਹੋਰ ਐਸੀ ਚੀਜ਼ ਤਿਆਰ ਕਰਕੇ ਦਈਏ ਤੁਹਾਨੂੰ, ਐਸਾ ਅਸ਼ਵਿਨੋ ਪ੍ਰਾਸ਼ ਬਣਾ ਕੇ ਦਈਏ ਜਿਹੜਾ ਬਸ ਬੱਲੇ ਬੱਲੇ ਕਰਾ ਦੇ, ਜਿਹੜਾ ਇਕੱਲਾ ਉਹ ਖਾ ਲਿਆ ਤੇ ਸਾਰੀ ਬਿਮਾਰੀਆਂ ਦੇ ਉੱਤੇ ਕੰਮ ਕਰੇ।
ਜੀ ਜੀ ਜੀ
ਭਾਵੇਂ ਤੁਹਾਡੇ ਅੱਖਾਂ ਕਮਜ਼ੋਰ ਹੈ, ਭਾਵੇਂ ਦਿਮਾਗ ਦੀ ਕੋਈ ਬਿਮਾਰੀ ਹੈ, ਸਟ੍ਰੈਸ ਹੈ, ਅੱਖਾਂ ਦੀ ਹੈ, ਜ਼ੁਕਾਮ ਹੈ, ਨਜ਼ਲਾ ਹੈ, ਮੂੰਹ ਦਾ ਸਵਾਦ ਨਹੀਂ ਆ ਰਿਹਾ, ਚਲਾ ਗਿਆ, ਟੌਨਸਿਲਾਈਟਿਸ ਹੈ, ਗਲੇ ਦੀ ਬਿਮਾਰੀ ਹੈ, ਫੇਫੜਿਆਂ ਦੀ ਬਿਮਾਰੀ ਹੈ, LRTI ਹੈ, URTI ਹੈ, ਈਵਨ ਕਿ ਗਦੂਦ ਦੀ ਪ੍ਰੋਬਲਮ ਹੈ, ਕਿਸੇ ਨੂੰ ਪਿਸ਼ਾਬ ਦੀ ਪ੍ਰੋਬਲਮ, ਕੋਈ ਵੀ ਸਰੀਰ ਦੀ ਬਿਮਾਰੀ ਦਾ ਨਾਮ ਲਓ, ਉਹਦੇ ਤੋਂ ਰਿਲੇਟਡ ਐਤਕੀ ਅਸੀਂ ਤੇ 40 ਤੋਂ ਵੱਧ ਕਹਿੰਦੇ ਹੁੰਦੇ ਆ। ਵੈਸੇ ਅਸੀਂ 50 ਤੋਂ ਉੱਤੇ ਜੜੀ ਬੂਟੀਆਂ ਪਾਈਆਂ ਹੋਈਆਂ, ਪਰ 40 ਤੋਂ ਵੱਧ ਅਸੀਂ ਕਹਿੰਦੇ ਹੁੰਦੇ ਆ ਵੀ 40 ਤੋਂ ਵੱਧ ਐਸੀ ਜੜੀ ਬੂਟੀਆਂ ਹੈ, ਹਰ ਜੜੀ ਬੂਟੀ ਕੰਮ ਕਰਦੀ ਹੈ ਔਰਗਨ ਦੇ ਉੱਤੇ। ਆਂਵਲਾ, ਬਹੇੜਾ, ਤੇਜ ਪੱਤਰ, ਨਾ ਕਿਸੇ ਸਭ ਨੂੰ ਪਤਾ ਹੈ। ਮੈਂ ਪਤਾ ਨਹੀਂ ਕਿੰਨੀ ਵਾਰੀ ਦੱਸ ਚੁੱਕਿਆ ਔਰ ਸਾਰੇ ਲੋਕਾਂ ਨੂੰ ਯਾਦ ਹੋ ਗਿਆ ਹੁਣ ਤੇ ਬਈ ਇਹ ਜੜੀ ਬੂਟੀਆਂ ਪੈਂਦੀਆਂ ਇਹਦੇ 'ਚ। ਇਹ ਪਾਵਰਫੁਲ ਚੀਜ਼ ਅਸੀਂ ਹੁਣ ਬਣਾਵਾਂਗੇ। 5 ਦਿਨ ਦਾ ਟਾਈਮ ਲੱਗਣਾ ਹੈ, 5 ਦਿਨ ਵਿੱਚ ਬਣਾ ਕੇ ਤਿਆਰ ਕਰ ਦੇਣਾ ਅਸੀਂ।
ਡਾਕਟਰ ਸਾਹਿਬ, ਚਲੋ 5 ਦਿਨ ਲਗਾਤਾਰ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਕੋਲ ਹਰ ਦਿਨ ਦੀ ਐਕਟੀਵਿਟੀ ਅਸੀਂ ਨੋਟ ਕਰੀਏ।
ਐਕਟੀਵਿਟੀ ਨਹੀਂ ਨੋਟ ਕਰਨੀ ਜੀ, ਮੇਰੇ ਨਾਲ ਰਹਿਣਾ ਪਏਗਾ ਤੁਹਾਨੂੰ, ਇੱਥੇ ਰਹਿਣਾ ਪਏਗਾ, ਕਿਉਂਕਿ ਇੱਕ ਦਿਨ ਡੇਲੀ 8 ਤੋਂ 12 ਘੰਟੇ ਪ੍ਰੋਸੈਸ ਚੱਲਦਾ ਹੈ।
ਇੱਕ ਪ੍ਰੋਸੈਸ ਖਤਮ ਹੁੰਦਾ, ਨਾਲੇ ਨਾਲੇ ਦੂਜਾ ਸ਼ੁਰੂ ਹੋ ਜਾਂਦਾ, ਦੂਜਾ ਖਤਮ ਹੁੰਦਾ, ਤੀਜਾ ਸ਼ੁਰੂ ਹੋ ਜਾਂਦਾ। ਨਾਲੇ ਰਹਿਣਾ ਪਏਗਾ। ਜੇ ਤੁਸੀਂ ਚਾਹੁੰਦੇ ਹੋ ਕਿ ਮੇਰੀ ਇਹ ਵੀਡੀਓ ਤੁਹਾਨੂੰ ਮਿਲੇ ਤੇ ਤੁਹਾਨੂੰ 5 ਦਿਨ ਮੇਰੇ ਨਾਲ ਰਹਿਣਾ ਪਏਗਾ, ਇੱਥੇ ਹੀ ਸੌਣਾ ਪਏਗਾ।
ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਇਹ ਚਮਨਪ੍ਰਾਸ਼ ਦੀ ਗੱਲ ਤਾਂ ਠੀਕ ਹੈ, ਤੁਸੀਂ ਤੇ ਆਊਟਲੁੱਕ ਵੀ, ਆਊਟਫਿਟ ਵੀ ਆਪਣੀ ਚਮਨਪ੍ਰਾਸ਼ vaid ਜਿਹੜੇ ਪੁਰਾਣੇ ਹੁੰਦੀ ਸੀ ਉਹਦੇ ਨਾਲ ਦੀ ਕੀਤੀ ਹੋਈ ਹੈ।
ਚਲੋ, ਜਿਹੜੀ ਚੀਜ਼ ਸ਼ਾਸਤਰਾਂ 'ਚ ਜਿਵੇਂ ਲਿਖੀ ਹੋਈ ਆ, ਹੁਣ ਸ਼ੁਸ਼ਰ ਸੰਹਿਤਾ, ਚਰਕ ਸੰਹਿਤਾ, ਵਾੜੰਗਦਰ, ਸ਼ਾੜੰਗਦਰ ਸੰਹਿਤਾ ਦੇ ਨਾਲ ਤੁਸੀਂ ਜਦੋਂ ਇਹ ਸਾਰਾ ਕੰਬੀਨੇਸ਼ਨ ਕਰਕੇ ਚੀਜ਼ ਬਣਾਉਂਦੇ ਹੋ ਤੇ ਉਹਨਾਂ ਤੇ ਹਰ ਚੀਜ਼ ਦਾ ਵਰਣਨ ਹੈ ਵੀ ਤੁਸੀਂ ਕਿਹੜੇ ਕੱਪੜੇ ਪਾਣੇ ਹੈ, ਕਿੱਦਾਂ ਬਣਾਉਣਾ ਹੈ, ਕਿੱਦਾਂ ਜੜੀ ਬੂਟੀ ਲੈਣੀ ਹੈ, ਕਿੱਦਾਂ ਆਂਵਲੇ ਲੈਣੇ ਹੈ, ਸਾਰਾ ਕੁਝ ਉੱਥੇ ਲਿਖਿਆ ਹੋਇਆ ਹੈ। ਕਿੰਨੇ ਆਂਵਲੇ ਲੈਣੇ ਹੈ, ਕਿੰਨੀ ਜੜੀ ਬੂਟੀ ਪਾਣੀ ਹੈ, ਹਰ ਚੀਜ਼ ਡਿਟੇਲ ਨਾਲ ਲਿਖੀ ਹੈ। ਜੇ ਤੁਸੀਂ ਉਹਨੂੰ ਫੋਲੋ ਕਰਨਾ ਚਾਹੁੰਦੇ ਹੋ ਤੇ ਵੇਸ਼ਭੂਸ਼ਾ ਵੀ ਤੁਹਾਨੂੰ ਲੈਣੀ ਹੀ ਪਏਗੀ।
ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਦੱਸ ਰਹੇ ਸੀ ਵੀ ਜਿਹੜੀ ਇਹ ਲੱਕੜ ਹੈਗੀ ਹੈ, ਇਹ ਚੰਗੇ ਭਲੇ ਬੰਦੇ ਨੂੰ ਕਦੇ ਬਿਮਾਰ ਹੋਣ ਹੀ ਨਹੀਂ ਦਿੰਦੀ ਤੇ ਜਿਹੜਾ ਬਿਮਾਰ ਹੈ ਉਹਨੂੰ ਤੰਦਰੁਸਤ ਹੋਣ ਤੋਂ ਕੋਈ ਰੋਕ ਨਹੀਂ ਸਕਦਾ, ਜਿਹੜਾ ਬੰਦਾ ਇਹ ਲੱਕੜ ਇਸਤੇਮਾਲ ਕਰ ਲੇਗਾ।
ਇਹ ਲੱਕੜ ਹੈ, ਇਹ ਹੈ, ਇਹ ਦੇਖੋ, ਇਹ ਲੋਕਾਂ ਨੇ ਦੇਖਿਆ ਹੀ ਨਹੀਂ। ਇਹ ਦੇਖੋ, ਸਪਰਿੰਗ ਜਿਵੇਂ ਹੈ। ਇਹ ਦੇਖੋ, ਹੁਣ ਮੈਂ ਕਿੰਨਾ ਕਿੰਨਾ ਦੱਸਾਂਗਾ, ਤੁਹਾਡੇ ਵਾਸਤੇ ਟਾਈਮ ਹੀ ਨਹੀਂ। ਇਹ ਲੋ, ਇਹ ਲੋ ਗੋਖਰੂ।
ਇਹ ਕੀ ਨੇ ਜੀ ਕੰਡੇਦਾਰ ਜੀ?
ਇਹ ਕੰਡੇਦਾਰ ਗੋਖਰੂ ਹੈ, ਭਾਖੜਾ ਕਹਿੰਦੇ ਆ ਜਿਹਨੂੰ ਆਪਾਂ। ਯੂਰੀਨਰੀ ਸਿਸਟਮ ਤੇ ਕੰਮ ਕਰਦਾ ਹੈ, ਪਾਵਰ ਵਧਾਉਣ ਵਿੱਚ ਕੰਮ ਕਰਦਾ ਹੈ, ਮਰਦਾਨਾ ਪਾਵਰ ਵਿੱਚ ਕੰਮ ਕਰਦਾ ਹੈ। ਕਿਸੇ ਨੂੰ ਗਦੂਦ ਦੀ ਦਿੱਕਤ ਹੈ ਕੰਮ ਕਰਦਾ ਹੈ, ਪਿਸ਼ਾਬ ਵਿੱਚ ਜਲਨ ਹੈ ਉਹਦੇ ਤੇ ਕੰਮ ਕਰਦਾ ਹੈ। ਇਹ ਲੋ, ਇਦਾਂ ਦੀ ਤੁਸੀਂ ਦਾਲਚੀਨੀ ਨਹੀਂ ਦੇਖੀ ਹੋਣੀ। ਇਹ ਲੋ।
ਇਹ ਦਾਲਚੀਨੀ ਹੈ?
ਇਹ ਦਾਲਚੀਨੀ ਹੈ, ਇਹ ਪਏਗੀ, ਐਵੇਂ ਟੁੱਟ ਰਹੀ ਹੈ, ਬਿਲਕੁਲ ਅਸਲੀ ਦਾਲਚੀਨੀ ਹੈ। ਆਂਵਲਾ ਇਹ ਲੋ, ਇਹ ਸਾਈਜ਼ ਦਾ ਆਂਵਲਾ ਨਹੀਂ।
ਜਿਹੜਾ ਪਿਛਲੀ ਵੀਡੀਓ ਦੇ ਵਿੱਚ ਅਸੀਂ ਦਿਖਾਇਆ ਹੈ, ਉਹੀ ਆਵਲਾ ਜੀ ਜਿਹੜਾ ਜੰਗਲ ਚੋਂ ਤੋੜ ਕੇ ਲੈ ਕੇ ਆਏ?
ਉਹੀ ਆਂਵਲਾ ਹੈ, ਬਿਲਕੁਲ ਆਪਣੇ ਜੰਗਲ ਹੈ ਉੱਥੇ ਦਾ ਆਂਵਲਾ ਹੈ। ਲਾਲ ਚੰਦਨ, ਸਫੇਦ ਚੰਦਨ, ਚੰਦਨ ਦੀ ਲੱਕੜ।
ਕੀ ਬਾਤ ਹੈ। ਇਹ ਵੀ ਇਹਦੇ ਵਿੱਚ ਪਊਗੀ ਜੀ?
ਸਭ ਕੁਛ ਇਹਦੇ ਵਿੱਚ ਪਊਗੀ ਜੀ। ਇਲਾਇਚੀ ਦੇਖੋ, ਇਸ ਕੁਆਲਿਟੀ ਦੀ ਇਲਾਇਚੀ ਹੈ, ਨਾਗ ਕੇਸਰ ਹੈ। ਜੜੀ ਬੂਟੀਆਂ ਦੀ ਜੇ ਮੈਂ ਗੱਲ ਕਰਨ ਲੱਗ ਗਿਆ, ਤੁਹਾਨੂੰ ਕਈ ਦਿਨ ਤੇ ਜੜੀ ਬੂਟੀ ਦੇ ਬਾਰੇ ਸਮਝਾਉਣ ਚ ਟੱਪ ਜਾਣਗੇ ਮੇਰੇ। ਹਾਂਜੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਸਾਨੂੰ ਬੜਾ ਅਹਿਮ ਚੀਜ਼ ਹੈਗੀ, ਬੜਾ ਅਹਿਮ ਸਵਾਲ ਹੈਗਾ। ਜਿਹੜਾ ਚਮਨਪ੍ਰਾਸ਼ ਹੈਗਾ, ਬਹੁਤ ਲੋਕਾਂ ਨੇ ਜਿਨ੍ਹਾਂ ਨੇ ਵੀ ਖਾਧਾ, ਉਹ ਹੁਣ ਤੱਕ ਯਾਦ ਕਰ ਰਹੇ ਨੇ, ਯਾਦ ਵੀ ਕਰ ਰਹੇ ਨੇ, ਤੁਹਾਡੇ ਨਾਂ ਮਿਲਣ ਦਾ ਇੰਤਜ਼ਾਰ ਵੀ ਕਰ ਰਹੇ ਨੇ, ਮਿਲਿਆ ਵੀ ਨਹੀਂ ਮੁੜ ਕੇ ਉਹਨਾਂ ਨੂੰ।
ਪਿਛਲੀ ਵਾਰੀ ਅਸੀਂ ਬੜਾ ਲਿਮਟਿਡ ਚਵਨਪ੍ਰਾਸ਼ ਬਣਾਇਆ, ਬਹੁਤ ਜ਼ਿਆਦਾ ਆਰਡਰ ਆ ਗਏ ਜੀ, ਉਹਦੇ ਕਰਕੇ ਲੇਟ ਵੀ ਹੋਇਆ। ਅਸੀਂ ਇਸ ਗੱਲ ਦੀ ਅੱਜ ਵੀ ਮਾਫੀ ਮੰਗਦੇ ਹਾਂ, ਹਰ ਵੀਡੀਓ 'ਚ ਮਾਫੀ ਮੰਗਦੇ ਹਾਂ ਵੀ ਸਾਡੇ ਤੋਂ ਲੇਟ ਗਿਆ। ਪਰ ਐਤਕੀ ਜਿਹੜੀ ਅਸੀਂ ਤਿਆਰੀ ਕੀਤੀ ਹੈ, ਪੰਜਾਬ ਦਾ, ਹਿੰਦੁਸਤਾਨ ਦਾ ਹਰ ਘਰ ਚਵਨਪ੍ਰਾਸ਼ ਮੰਗਾਏਗਾ ਤਾਂ ਵੀ ਮੈਂ ਸਪਲਾਈ ਦੇਣ ਦੀ ਗਾਰੰਟੀ ਦਿੰਦਾ ਐਤਕੀ। ਤੇ ਟਾਈਮ ਟੂ ਟਾਈਮ ਜਿਸ ਦਿਨ ਆਰਡਰ ਆਏਗਾ ਉਸੇ ਦਿਨ ਆਰਡਰ ਕੱਢਣ ਦੀ ਗਾਰੰਟੀ ਹੈ, ਕਿਉਂਕਿ ਐਤਕੀ ਮੈਨ ਪਾਵਰ, ਜੜੀ ਬੂਟੀਆਂ, ਸਾਰੀ ਚੀਜ਼ਾਂ ਮੈਂ ਪੂਰੇ ਉਸ ਹਿਸਾਬ ਨਾਲ ਸੈੱਟ ਕੀਤੀਆਂ। ਮੈਨੂੰ ਪਤਾ ਸੀ ਵੀ ਐਤਕੀ ਪੰਜਾਬ ਨੇ ਮਹੀਨਾ ਪਹਿਲਾਂ ਹੀ ਫੋਨ ਆਣੇ ਸ਼ੁਰੂ ਹੋ ਗਏ ਸੀ, ਡਾਕਟਰ ਸਾਹਿਬ ਠੰਡ ਪੈ ਗਈ, ਡਾਕਟਰ ਸਾਹਿਬ ਬਾਰਿਸ਼ਾਂ ਹੋ ਗਈਆਂ, ਚਵਨਪ੍ਰਾਸ਼ ਚਵਨਪ੍ਰਾਸ਼। ਮੈਨੂੰ ਪਤਾ ਲੱਗ ਗਿਆ ਸੀ ਵੀ ਐਤਕੀ ਪਹਿਲੇ ਹੀ ਕੰਮ ਸ਼ੁਰੂ ਕਰ ਲਓ ਜੀ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇਹ ਵੀਡੀਓ ਕਿਹੜੇ ਲੋਕ ਦੇਖਣ ਜਿਹੜੀ ਹੁਣ ਚਮਨਪ੍ਰਾਸ਼ ਬਣ ਰਹੀ ਹੈ, ਕਿਹੜੇ ਲੋਕ ਇਹ ਵੀਡੀਓ ਦੇਖਣ? ਹੁਣ ਸਾਨੂੰ ਇਹ ਦੱਸੋ ਵੀ ਕਿਹੜੇ ਲੋਕ ਇਹ ਵੀਡੀਓ ਲਾਸਟ ਤੱਕ ਸਾਡੇ ਨਾਲ 5 ਦਿਨ ਤੱਕ ਬਣੇ ਰਹਿਣ।
ਦੇਖੋ, ਜਿਹੜੇ ਇਹ ਬੰਦੇ ਅਸਲੀ ਚੀਜ਼ ਖਾਣਾ ਚਾਹੁੰਦੇ ਆ, ਜਿਹੜੇ ਬੰਦਿਆਂ ਨੂੰ ਉਸ ਦਾਲ ਦਾ ਸਵਾਦ ਪਤਾ ਜਿਹੜੀ ਕੜਾਈ 'ਚ ਬਣਦੀ ਹੈ, ਚੁੱਲ੍ਹੇ ਦੀ ਅੱਗ ਤੇ ਬਣਦੀ ਹੈ, ਉਹ ਜੁੜੇ ਰਹਿਣ।
ਠੀਕ ਹੈ, ਠੀਕ ਹੈ,
ਜਿਨ੍ਹਾਂ ਦੇ ਬੱਚੇ ਛੇਤੀ ਬਿਮਾਰ ਹੋ ਜਾਂਦੇ ਹੈ ਪਹਿਲੇ ਸਾਲ ਵਿੱਚ, ਦੂਜੇ ਸਾਲ ਵਿੱਚ, ਉਹ ਛੇਤੀ ਦੇਖਦੇ ਰਹਿਣ ਵੀਡੀਓ। ਇਹਦੇ ਜਿਹੜੀ ਜੜੀ ਬੂਟੀ ਪਾਵਾਂਗੇ ਉਹ ਬੱਚਿਆਂ ਦੇ ਉੱਤੇ ਕੰਮ ਕਰੇਗੀ। ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਹੈ ਉਹ ਇਸ ਵੀਡੀਓ ਨਾਲ ਜੁੜੇ ਰਹਿਣ। ਹਾਰਟ ਦੀ ਪ੍ਰੋਬਲਮ ਹੈ ਉਹ ਜੁੜੇ ਰਹਿਣ। ਜਿਨ੍ਹਾਂ ਨੂੰ ਸਰੀਰ ਵਿੱਚ ਕਮਜ਼ੋਰੀ ਹੈ ਉਹ ਜੁੜੇ ਰਹਿਣ। ਸ਼ੂਗਰ ਵਾਲਾ ਮਰੀਜ਼ ਇਸ ਵੀਡੀਓ ਨੂੰ ਫੋਰਵਰਡ ਹੀ ਕਰੇ ਬਸ ਨਾਲੇ ਦੀ ਨਾਲੇ, ਕਿਉਂਕਿ ਸ਼ੂਗਰ ਫ੍ਰੀ ਚਵਨਪ੍ਰਾਸ਼ ਹੈ ਜਿਹਦੇ ਚੀਨੀ ਦਾ ਇੱਕ ਦਾਣਾ ਨਹੀਂ ਹੈ, ਇਸ ਇਕੱਲਾ ਗੁੜ ਤੇ ਸ਼ਹਿਦ ਪੈਣਾ।
ਕੀ ਬਾਤ ਹੈ
ਕੁਝ ਚਵਨਪ੍ਰਾਸ਼ ਅਸੀਂ ਅੱਡ ਤੋਂ ਬਣਾਉਣਾ ਹੈ ਸ਼ੂਗਰ ਵਾਲਿਆਂ ਵਾਸਤੇ, ਜਿਹਦੇ 'ਚ ਅਸੀਂ ਗੁੜ ਤੇ ਸ਼ਹਿਦ ਵੀ ਨਹੀਂ ਪਾਣਾ। ਉਹ ਜ਼ਰੂਰ ਇਸ ਵੀਡੀਓ ਨੂੰ ਦੇਖਣ
ਜੀ। ਜੀ। ਅੱਛਾ, ਪਹਿਲੇ ਦਿਨ ਦਾ ਕੀ ਪ੍ਰੋਸੈਸ ਰਹਿਣ ਵਾਲਾ, ਅੱਜ ਆਪਾਂ ਕੀ ਕਰਨ ਵਾਲੇ ਹਾਂ ਜੀ?
ਦੇਖੋ, ਇਹ ਸਾਰੀ ਜੜੀ ਬੂਟੀਆਂ ਨੂੰ ਅਸੀਂ ਲੈ ਕੇ ਇਕੱਠਾ ਕਰਕੇ ਭਿਗੋ ਦਾਂਗੇ।
ਜੀ ਜੀ, ਠੀਕ ਹੈ।
ਆਪਾਂ ਇਹਨੂੰ ਭਿਗੋ ਜੜੀ ਬੂਟੀਆਂ, ਲੋਕੀ ਇਹ ਕਹਿੰਦੇ ਆ ਵੀ ਇੰਨੀ ਜੜੀ ਬੂਟੀਆਂ, ਦੇਖੋ ਆਪਾਂ ਇਹ ਸਾਰੀ ਜੜੀ ਬੂਟੀਆਂ ਪਾ ਲੈਂਦੇ ਆ।
ਕੀ ਬਾਤ ਹੈ, ਕੀ ਬਾਤ ਹੈ।
ਲਓ, ਆਪਾਂ ਇਹ ਸਾਰੀ ਦੀ ਸਾਰੀ ਸਾਰੀ ਪਾ ਦੇਣੀ ਹੈ ਜੀ।
ਇਹ ਸਾਰੀ ਪਾ ਦੇਣੀ ਹੈ ਜੀ? ਚਲੋ ਮੈਂ ਵੀ ਹੈਲਪ ਕਰ ਦਿੰਦਾ ਤੁਹਾਡੀ। ਦੇਖੋ ਤੁਸੀਂ ਜੜੀ ਬੂਟੀਆਂ ਨੇ ਜਿਹੜੀਆਂ ਇੱਥੇ ਇੱਕ ਇੱਕ ਕਰਕੇ ਸਾਰੀਆਂ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਹੈਗੀਆਂ ਨੇ, ਹੇਠਾਂ ਰੱਖੀਆਂ ਹੋਈਆਂ ਨੇ ਬਰਤਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ। ਡਾਕਟਰ ਸਾਹਿਬ, ਇਹ ਜੜੀ ਬੂਟੀਆਂ ਇਕੱਠੀਆਂ ਕਰਦੇ ਨੂੰ ਤੁਹਾਨੂੰ ਤਾਂ ਮੈਨੂੰ ਲੱਗਦਾ ਸਾਲ ਤੱਕ ਇਕੱਠਿਆਂ ਕਰਦੇ ਲੱਗ ਜਾਂਦਾ ਹੋਣਾ ਜੀ।
ਬਸ ਇਦਾਂ ਹੀ ਹੈ ਜੀ। ਹੁਣ ਜੇ ਕੋਈ ਚੀਜ਼ ਖਵਾਣੀ ਹੈ, ਹੁਣ ਜਿਵੇਂ ਇਹ ਜੜੀ ਬੂਟੀ ਪਾਈ ਹੈ, ਇਹ ਲੋਕਾਂ ਨੂੰ ਪਤਾ ਹੀ ਨਹੀਂ ਹੈ ਕੀ ਚੀਜ਼ ਹੈ।
ਜੀ ਹਾਂਜੀ, ਠੀਕ ਹੈ,
ਅਸਲੀ ਜਿਹੜੇ ਨੀਲ ਕਮਲ ਦੇ ਫੁੱਲ ਹੈ ਤੇ ਉਹ ਹੈ, ਉਹ ਅਸੀਂ ਇਕੱਠੇ ਕੀਤੇ ਹੈ।
ਹਾਂਜੀ,
ਭੂਮੀ ਆਂਵਲਾ ਹੈ, ਨਾਗ ਕੇਸਰ ਹੈ, ਸ਼ਾਲ ਪਰਣੀ, ਕ੍ਰਿਸ਼ਨ ਪਰਣੀ, ਹਰ ਔਰਗਨ ਦੇ ਉੱਤੇ ਕੰਮ ਕਰੇਗੀ। ਉਧਰੋਂ ਉਹ ਵਾਲੀ ਪਾਓ ਜੀ, ਕੋਈ ਰਹਿ ਨਾ ਜਾਵੇ ਪੈਣੀ।
ਕੀ ਬਾਤ।
ਇਹ ਤੁਸੀਂ ਪਾਉਂਦੇ ਰਹੋ ਆਪਾਂ, ਕਿਉਂਕਿ ਅਗਲਾ ਕੰਮ ਵੀ ਸ਼ੁਰੂ ਕਰੀਏ ਅਸੀਂ।
ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਦੇਖੋ ਅਗਲਾ ਵੀਡੀਓ ਤੁਹਾਨੂੰ ਦਿਖਾਵਾਂਗੇ, ਵੀਡੀਓ ਇਸ ਤੋਂ ਬਾਅਦ ਪ੍ਰੋਸੈਸ ਕੀ ਹੋਣ ਵਾਲਾ ਹੈ। ਸੋ ਇਹ ਅੱਜ ਦਾ ਪ੍ਰੋਸੈਸ ਹੈਗਾ ਜਿਹੜਾ ਸ਼ੁਰੂ ਕੀਤਾ, ਔਰ ਇਹ ਵੀਡੀਓ ਨੂੰ ਤੁਸੀਂ ਲਗਾਤਾਰ ਸਾਡੇ ਨਾਲ ਵੀਡੀਓ ਦੇ ਵਿੱਚ ਬਣੇ ਰਹੋ। ਪੂਰਾ ਪ੍ਰੋਸੈਸ ਹੈਗਾ ਜਿਹੜਾ ਜੰਗਲੀ ਚਮਨਪ੍ਰਾਸ਼ ਬਣਾਉਣ ਦਾ ਤੁਹਾਨੂੰ ਅਸੀਂ ਦਿਖਾਉਣ ਵਾਲੇ ਹਾਂ। ਸੋ ਜੜੀ ਬੂਟੀਆਂ ਨਾਲ ਭਰਿਆ ਹੋਇਆ ਵੱਡਾ ਸਾਰਾ ਅਸੀਂ ਕਹਿ ਲਈਏ ਕਿ ਪਰਾਂਤ ਲੱਕੜ ਦੀ ਅਸੀਂ ਲਿਆ ਦੇ। ਡਾਕਟਰ ਸਾਹਿਬ, ਸਾਰੀ ਹੀ ਪਾ ਦੇਣੀ ਨੇ, ਇਸ ਤੋਂ ਬਾਅਦ ਹੋਰ ਵੀ ਪੈਣਗੇ?
ਇਹ ਸਾਰੀ ਇਹਦੇ ਹੋਰ ਪੈਣਗੀਆਂ ਜੀ।
ਅੱਛਾ
ਇਹਦੇ ਥੋੜੀ ਜਿਹੀ ਹੁਣ ਪਾ ਰਹੇ ਆ, ਇਹਨੂੰ ਪਾਣੀ 'ਚ ਭਿਗੋ ਕੇ ਰੱਖਾਂਗੇ।
ਅੱਛਾ, ਜਿੰਨੀ ਕੁ ਪੈ ਸਕਦੀਆਂ ਨੇ।
ਯੈਸ, ਫਿਰ ਪਾਵਾਂਗੇ, ਫਿਰ ਪਾਣੀ 'ਚ ਭਿਗੋ ਦਾਂਗੇ।
ਜੀ ਜੀ ਜੀ, ਕੀ ਬਾਤ ਹੈ।
ਇਹਨੂੰ ਇਕੱਠਾ ਪੂਰਾ ਲੋਟ ਨੂੰ ਜਿਵੇਂ ਸ਼ਾਸਤਰਾਂ 'ਚ ਲਿਖਿਆ ਉਹ ਕਰਨਾ ਆਪਾਂ।
ਓ ਹੋ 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 ਹੋ।
ਇਹ ਪਾ ਦਿਓ ਜੀ। ਇਹ ਦੇਖੋ, ਕੜਾਈ ਦੇ ਹਿਸਾਬ ਨਾਲ ਇੱਕ ਇੱਕ ਲੋਟ ਦੇ ਹਿਸਾਬ ਨਾਲ ਨਾਪ ਤੋਲ ਕੇ ਪਾ ਰਹੇ ਆ ਜੀ ਚੀਜ਼ਾਂ ਨੂੰ।
ਠੀਕ, ਹੁਣ ਇਹਦੇ 'ਚ ਅੱਛਾ, ਸੋ ਦੇਖੋ ਤੁਸੀਂ ਜੜੀ ਬੂਟੀਆਂ ਵੱਡੀ ਗਿਣਤੀ 'ਚ ਤਾਂ ਭਿਉਂ ਕੇ ਰੱਖ ਦੇਣੀ, ਇਹ ਉਬਾਲਣੀਆਂ ਨੇ ਜੀ?
ਹੁਣ ਇਹਦੇ 'ਚ ਪਾਣੀ ਆ ਜਾਏਗਾ। ਨਾ ਨਾ ਨਾ, ਅਜੇ ਤੇ ਸਾਰੀ ਰਾਤ ਭਿਗੋ ਕੇ ਰੱਖਾਂਗੇ ਅੱਜ।
ਅੱਛਾ,
ਇਹ ਅੱਜ ਇੱਥੇ ਦਿਨ ਖਤਮ ਤੁਹਾਡਾ ਜੀ, ਹੁਣ ਕੱਲ ਤੇ ਗੱਲ ਆਊਗੀ। ਪਾਓ ਜੀ ਪਾਣੀ।
ਠੀਕ ਹੈ, ਠੀਕ ਹੈ।
ਸੋ ਅੱਜ ਚਮਨਪ੍ਰਾਸ਼, ਜੰਗਲੀ ਚਮਨਪ੍ਰਾਸ਼ ਬਣਾਉਣ ਦੇ ਪ੍ਰੋਸੈਸ ਦਾ ਦੂਜਾ ਦਿਨ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਕਿੰਨੇ ਸਾਰੇ ਆਵਲੇ। ਇਹ ਮਹਿਜ਼ ਇੱਕ ਸੈਂਪਲ ਦਾ ਸੈਂਪਲ ਕਹਿ, ਡਾਕਟਰ ਸਾਹਿਬ, ਇਹਨੂੰ ਸੈਂਪਲ ਕਹਿ ਲਈਏ?
ਸੈਂਪਲ ਵੀ ਨਹੀਂ ਹੈ ਜੀ ਇਹ ਜੇ।
ਸੈਂਪਲ ਵੀ ਨਹੀਂ ਹੈ।
ਸੈਂਪਲ ਵੀ ਨਹੀਂ ਹੈ।
ਠੀਕ ਹੈ।
ਇਸ ਤੋਂ ਤੇ ਉੱਪਰ ਬਹੁਤ ਜਾਣਾ ਹੈ ਜੀ ਅਜੇ, ਇਹ ਸਭ ਭਰਿਆ ਪਿਆ ਹੈ।
ਠੀਕ ਹੈ।
ਆਂਵਲਾ ਤੇ ਬਸ ਮੇਨ ਇਨਗਰੀਡੀਐਂਟ ਹੈ ਨਾ ਆਂਵਲਾ।
ਠੀਕ ਹੈ।
ਆਂਵਲਾ ਜਿਹੜਾ ਹੈ ਚਵਨਪ੍ਰਾਸ਼ ਦਾ ਬੇਸ ਹੈ।
ਅੱਛਾ, ਇਹ ਬੇਸ ਹੈ ਜੀ।
ਬੇਸ ਹੁੰਦਾ ਚਵਨਪ੍ਰਾਸ਼ ਦਾ।
ਕਈ ਵਾਰ ਅੱਜ ਕੱਲ ਤਾਂ ਕੱਦੂ ਕੱਦੂ ਪਾਈ ਜਾਂਦੇ ਨੇ ਜੀ, ਪੇਠਾ ਪਾਈ ਜਾਂਦੇ ਨੇ।
ਪਾਈ ਜਾਣਗੇ ਜੀ। ਆਪਾਂ ਸ਼ਾਸਤਰਾਂ ਦੀ ਗੱਲ ਕਰਨੀ ਹੈ, ਆਪਾਂ ਕੋਈ ਕੱਦੂ ਪੇਠੇ ਦੀ ਗੱਲ ਨਹੀਂ ਕਰਨੀ।
ਠੀਕ ਹੈ।
ਆਪਾਂ ਉਹ ਗੱਲ ਕਰਨੀ ਹੈ ਜਿਹੜੇ ਲਿਖੀ ਹੋਈ ਹੈ, ਜਿਹੜੀ ਸੱਚ ਹੈ।
ਜੀ ਜੀ।
ਆਂਵਲਾ ਜਿਹੜਾ ਹੈ ਵਿਟਾਮਿਨ ਸੀ ਦਾ ਰਿਚ ਸੋਰਸ ਹੈ। ਆਂਵਲਾ ਮੇਨ ਇੰਗਰੀਡੀਐਂਟ ਤ੍ਰਿਫਲੇ ਦਾ ਵੀ ਹੈ।
ਠੀਕ ਹੈ।
ਤ੍ਰਿਫਲੇ ਦਾ ਖਾਦਾ ਬਜ਼ੁਰਗ ਦਾ ਸਮਝਾਇਆ ਲੇਟ ਪਤਾ ਲੱਗਦਾ ਹੈ। ਐਵੇਂ ਹੀ ਉਹ ਆਂਵਲਾ ਹੈ ਉਹਦੇ ਚ ਇੱਕ ਹਰੜ ਬੇੜਾ ਆਂਵਲੇ ਚੋਂ ਵਿਟਾਮਿਨ ਸੀ ਦਾ ਰਿਸੋਰਸ ਹੈ, ਇਮਿਊਨਿਟੀ ਦੇ ਉੱਤੇ ਕੰਮ ਕਰਦਾ, ਡਾਈਜੈਸ਼ਨ ਦੇ ਉੱਤੇ ਕੰਮ ਕਰਦਾ, ਗੈਸ ਨਹੀਂ ਬਣਨ ਦਿੰਦਾ, ਖੱਟਾ ਤੇਜ਼ਾਬ ਨਹੀਂ ਬਣਨ ਦਿੰਦਾ, ਐਸਿਡਿਟੀ ਠੀਕ ਕਰਦਾ, ਅਫਾਰਾ ਠੀਕ ਕਰਦਾ, ਕਬਜ਼ ਨਹੀਂ ਹੋਣ ਦਿੰਦਾ।
ਤੁਸੀਂ ਆਂਦੇ ਸਾਰ ਸਾਨੂੰ ਬੜਾ ਹੈਵੀ ਬ੍ਰੇਕਫਾਸਟ ਕਰਾਇਆ ਤੇ ਬ੍ਰੇਕਫਾਸਟ ਕਰਨ ਤੋਂ ਬਾਅਦ ਸਾਨੂੰ ਭੁੱਖ ਵੀ ਬੜੀ ਲੱਗੀ ਹੈ ਜੀ।
ਆਂਵਲਾ ਖਾਧਾ ਨਾ ਤੁਸੀਂ ਇੱਕ ਕੱਚਾ, ਇਹ ਉਹ ਆਂਵਲੇ ਦਾ ਕਮਾਲ ਹੈ। ਤੇ ਇਹ ਆਂਵਲਾ ਅਸੀਂ ਪਾ ਦੇਣਾ ਹੈ ਚਵਨਪ੍ਰਾਸ਼ ਵਿੱਚ, ਅਸ਼ਵਿਨੋ ਪ੍ਰਾਸ਼ ਦੇ ਨਾਮ ਤੋਂ ਜਿਹੜਾ ਅਸੀਂ ਦਿੰਨੇ ਆ।
ਠੀਕ ਹੈ।
ਤੇ ਤੁਹਾਡਾ ਡਾਈਜੈਸਟਿਵ ਸਿਸਟਮ ਬਿਲਕੁਲ ਠੀਕ, ਇਮਿਊਨਿਟੀ ਬਿਲਕੁਲ ਠੀਕ, ਇਮਿਊਨ ਸਿਸਟਮ ਬਿਲਕੁਲ ਠੀਕ। ਹੁਣ ਅਸੀਂ ਇਸ ਆਂਵਲੇ ਦਾ ਸਭ ਤੋਂ ਪਹਿਲੇ ਇਹਨੂੰ ਧੋਵਾਂਗੇ।
ਠੀਕ ਹੈ ਜੀ।
ਚੰਗੀ ਤਰ੍ਹਾਂ ਧੋ ਕੇ ਇਹਨੂੰ ਫਿਰ ਉਬਾਲਣ ਵਾਸਤੇ ਇੱਕ ਵੱਡੇ ਲੋਹੇ ਦੇ ਕੜਾਈ 'ਚ ਪਾਵਾਂਗੇ।
ਠੀਕ ਹੈ।
ਲੋਹੇ ਦੇ ਕੜਾਈ ਦਾ ਫਾਇਦਾ ਹੈ ਵਿਟਾਮਿਨ ਸੀ, ਆਇਰਨ ਦੋਵੇਂ ਆ ਜਾਣਗੇ ਉਹਦੇ 'ਚ।
ਠੀਕ ਹੈ।
ਲੋਹੇ ਦੇ ਕੜਾਈ ਨੂੰ ਚੁੱਲ੍ਹੇ ਦੀ ਅੱਗ ਤੇ ਚੜਾ ਦਾਂਗੇ, ਚੁੱਲ੍ਹਾ ਬਾਲ ਦਾਂਗੇ।
ਠੀਕ ਹੋ ਗਿਆ।
ਲੱਕੜ ਵਾਲਾ, ਗੈਸ ਵਾਲਾ ਨਹੀਂ।
ਗੈਸ ਵਾਲਾ ਕੋਈ ਕੰਮ ਨਹੀਂ।
ਕੋਈ ਕੰਮ ਨਹੀਂ ਗੈਸ ਵਾਲਾ, ਕੋਈ ਚੀਨੀ ਦਾ ਕੰਮ ਨਹੀਂ, ਕੋਈ ਗੈਸ ਦਾ ਕੰਮ ਨਹੀਂ, ਕੋਈ ਆਰਟੀਫੀਸ਼ੀਅਲ ਚੀਜ਼ ਦਾ ਕੰਮ ਨਹੀਂ, ਕੋਈ ਪਲਾਸਟਿਕ ਦਾ ਕੰਮ ਨਹੀਂ।
ਠੀਕ ਹੈ।
ਪੈਕਿੰਗ ਵੀ ਕੰਚ ਦੀ ਬੋਤਲ ਵਿੱਚ ਕਰਾਂਗੇ। ਕੋਈ ਪ੍ਰੀਜ਼ਰਵੇਟਿਵ ਨਹੀਂ, 100% Ayurvedic, pure, natural, without preservative, without chemical। ਸਾਰੀ ਚੀਜ਼ਾਂ ਜਿਹੜੀ ਅੱਜ ਕੱਲ ਕੈਂਸਰ ਕੋਜ਼ ਕਰ ਰਹੀਆਂ, ਜਿਹੜੀ ਅੱਜ ਕੱਲ ਬਿਮਾਰੀਆਂ ਦਾ ਘਰ ਹੈ, ਉਹ ਕਿਸੇ ਚੀਜ਼ ਦੀ ਆਪਾਂ ਵਰਤੋਂ ਨਹੀਂ ਕਰਨੀ।
ਠੀਕ ਹੈ। ਠੀਕ ਹੈ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ, ਉਹ ਜਿਵੇਂ ਤੁਸੀਂ ਦੱਸਿਆ ਹੈ ਕਿ ਉਹ ਸਾਡੇ ਪੰਜਾਬੀ ਦੇ ਵਿੱਚ ਕਹਾਵਤ ਵੀ ਹੈ ਕਿ ਔਲੇ ਦਾ ਖਾਧਾ ਸਿਆਣੇ ਦਾ ਕਿਹਾ, ਬਾਅਦ ਚ ਪਤਾ ਲੱਗਦਾ ਹੈ। ਪਰ ਚਮਨਪ੍ਰਾਸ਼ ਦਾ ਤਾਂ ਨਾਲ ਦੀ ਨਾਲ ਹੀ ਪਤਾ ਲੱਗ ਰਿਹਾ ਜੀ।
40 ਤੋਂ ਵੱਧ ਜੜੀ ਬੂਟੀਆਂ, ਆਂਵਲੇ ਦਾ ਬੇਸ ਹੈ। ਜਦੋਂ ਉਹ ਜੜੀ, ਹੁਣ ਦਾਲਚੀਨੀ ਹੈ, 100 ਤੋਂ ਵੱਧ ਬਿਮਾਰੀਆਂ ਤੇ ਕੰਮ ਕਰਦੀ ਹੈ। ਇਲਾਇਚੀ ਹੈ, ਹਾਰਟ ਦੇ ਉੱਤੇ ਕੰਮ ਕਰਦੀ ਹੈ। ਗੋਖਰੂ ਹੈ, 50 ਤੋਂ ਵੱਧ ਬਿਮਾਰੀਆਂ ਦੇ ਉੱਤੇ ਕੰਮ ਕਰਦਾ ਹੈ। ਐਵੇਂ ਇੰਨੀ ਦਸ਼ਮੂਲਾ ਦੀ ਦਰਵ ਹੈ, ਅਸ਼ਟਵਰਗ ਦੇ, ਉਹ ਕੰਮ ਹੀ ਇੰਨੇ ਸਰੀਰ ਦੇ ਉੱਤੇ ਕਰਦੇ ਹੈ। ਤੇ ਫਿਰ ਤੇ ਉਹ ਇੱਕ ਚਮਚ ਖਾਧੀ, ਇੱਕ ਚਮਚ ਘੱਟੋ ਘੱਟ 10 ਤੋਂ 12 ਆਂਵਲੇ ਹੈਗੇ। ਜਦੋਂ ਤੁਸੀਂ ਖਾਂਦੇ ਹੋ ਨਾ, ਤੁਹਾਨੂੰ ਪਤਾ ਲੱਗਦਾ ਜਦੋਂ ਆਂਵਲੇ ਦਾ ਸਵਾਦ ਆਉਂਦਾ ਨਾ, ਜੇ ਮੇਰੇ ਤੇ ਹੁਣੇ ਹੀ ਮੂੰਹ ਤੇ ਪਾਣੀ
ਜਿਹੜਾ ਚਮਨਪ੍ਰਾਸ਼ ਬਣਨ ਵਾਲਾ ਹੈ, ਮਤਲਬ ਮੈंने ਸਵੇਰੇ ਬ੍ਰੇਕਫਾਸਟ ਤੋਂ ਬਾਅਦ ਇੱਕ ਔਲਾ ਖਾਧਾ ਸੀ ਤੇ ਮੈਨੂੰ ਘੰਟੇ ਅੱਧੇ ਘੰਟੇ ਬਾਅਦ ਫਿਰ ਦੁਬਾਰਾ ਤੋਂ ਖੋਹ ਪੈਣ ਲੱਗ ਗਈ।
ਮੈਂ ਕਹਿੰਦਾ ਜੀ, ਜੇ ਤੁਸੀਂ ਇੱਕ ਚਮਚ ਖਾ ਲਿਆ ਚਵਨਪ੍ਰਾਸ਼ ਦਾ ਬ੍ਰੇਕਫਾਸਟ ਵਿੱਚ, ਸਾਰੀ ਉਮਰ ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਰਹੇਗਾ।
ਕਿਆ ਬਾਤ।
ਤੁਹਾਨੂੰ ਡਾਈਜੈਸ਼ਨ। ਅੱਛਾ, ਮੈਂ ਕੰਪਲੀਟ ਕਰ ਰਿਹਾ ਸੀ।
ਆਪਾਂ ਇਹਨੂੰ ਧੋ ਲੈਣਾ, ਲੋਹੇ ਦੀ ਕੜਾਈ 'ਚ ਪਾ ਦੇਣਾ, ਉਬਾਲ ਲੈਣਾ।
ਠੀਕ ਹੈ।
ਉਬਾਲਣ ਤੋਂ ਬਾਅਦ ਉਹਨੂੰ ਘਿਸਣਾ ਹੱਥਾਂ ਨਾਲ।
ਅੱਛਾ।
ਹੱਥਾਂ ਨਾਲ ਘਿਸ ਕੇ ਉਹਦੀ ਪੇਸਟ ਕੱਢ ਲੈਣੀ ਹੈ। ਉਵੇਂ ਘਿਸਣਾ ਜਿਵੇਂ ਪੁਰਾਣੇ ਟਾਈਮ ਵਿੱਚ ਜਾਂ ਹੁਣ ਵੀ ਘਰੇ ਕਿਚਨ ਵਿੱਚ, ਰਸੋਈ 'ਚ ਆਪਾਂ ਕੱਦੂਕਸ ਕਰਨੇ ਆ, ਉਵੇਂ ਵੱਡੀ ਵੱਡੀ ਜਾਲੀਆਂ ਦੇ ਉੱਤੇ ਅਸੀਂ ਘਿਸ ਦੇਣਾ।
ਕੱਦੂਕਸ। ਹਾਂਜੀ ਹਾਂ।
ਹੱਥ ਨਾਲ ਘਿਸਣਾ ਸਾਰਾ ਆਂਵਲਾ, ਇੱਕ ਇੱਕ ਦਾਣਾ ਹੱਥ ਨਾਲ ਘਿਸ ਕੇ ਫਿਰ ਕੁਇੰਟਲਾਂ ਦਾ ਕੁਇੰਟਲ।
ਕੀ ਬਾਤ ਹੈ। ਮਤਲਬ ਕੁਆਂਟਲਾਂ ਦਾ ਕੁਆਂਟਲ ਜੀ। ਇਹਨੂੰ ਕਿੰਨੇ ਦਿਨ ਲੱਗ ਜਾਣਗੇ ਮਤਲਬ ਉਬਾਲਣ ਨੂੰ?
ਇਹ ਘਿਸਣਾ ਅੱਜ ਸ਼ੁਰੂ ਕਰਦਾ, ਅੱਜ ਹੀ ਉਬਲਣਾ ਸ਼ੁਰੂ ਹੋ ਜਾਏਗਾ, ਅੱਜ ਹੀ ਧੋ ਦਾਂਗੇ, ਅੱਜ ਹੀ ਉਬਾਲ ਦਾਂਗੇ, ਅੱਜ ਹੀ ਘਿਸਣਾ ਸ਼ੁਰੂ ਕਰ ਦਾਂਗੇ, ਘਿਸ ਕੇ ਪੇਸਟ ਤਿਆਰ ਕਰ ਲਾਂਗੇ।
ਠੀਕ ਹੈ। ਠੀਕ ਹੈ। ਇਹ ਕਿੰਨੇ ਦਿਨ ਚ ਪੇਸਟ ਕਿੰਨੇ ਦਿਨ ਚ ਤਿਆਰ ਹੋ?
ਇੱਕ ਦਿਨ ਵਿੱਚ ਘੱਟੋ ਘੱਟ 100-150 ਕਿਲੋ ਆਂਵਲੇ ਦੀ ਅਸੀਂ ਪੇਸਟ ਤਿਆਰ ਕਰ ਲੈਂਦੇ ਹਾਂ। 8 ਤੋਂ 10 ਬੰਦੇ ਲੱਗਦੇ ਆ ਪੇਸਟ ਕੱਢਣ ਵਾਸਤੇ।
ਠੀਕ ਹੈ।
ਉਹ 100 ਕਿਲੋ ਆਂਵਲੇ ਦੀ ਪੇਸਟ ਕੱਢ ਲੈਂਦੇ ਆ। ਫਿਰ ਉਹਨੂੰ ਅਗਲੇ ਦਿਨ ਅਸੀਂ ਘਿਓ ਵਿੱਚ ਪਾ ਕੇ ਭੁਨਾਈ ਕਰਨਾ ਸ਼ੁਰੂ ਕਰ ਦਾਂਗੇ ਜੀ।
ਪੁਨਾਈ ਕਰਦੇ। ਜੀ। ਸੋ ਤੁਹਾਨੂੰ ਸਾਰੀਆਂ ਚੀਜ਼ਾਂ ਅਸੀਂ ਸਾਰਾ ਪ੍ਰੋਸੈਸ ਅਸੀਂ ਦਿਖਾਵਾਂਗੇ। ਸੋ ਦੇਖੋ ਤੁਸੀਂ, ਔਲੇ ਨੂੰ ਧੋਇਆ ਗਿਆ, ਧੋਣ ਤੋਂ ਬਾਅਦ ਜਿਹੜਾ ਉਬਾਲਿਆ ਗਿਆ ਔਰ ਉਬਾਲਣ ਤੋਂ ਬਾਅਦ ਪੂਰੇ ਜੰਗਲ ਦੇ ਵਿੱਚ ਇਹਦੀ ਖੁਸ਼ਬੂ ਹੈਗੀ ਹੈ ਜਿਹੜੀ ਉਹ ਫੈਲ ਚੁੱਕੀ ਹੈ। ਡਾਕਟਰ ਸਾਹਿਬ, ਸਾਰਾ ਦਿਨ ਧੋਇਆ, ਸਾਨੂੰ ਵੀ ਪ੍ਰੋਸੈਸ ਦਾ ਹਿੱਸਾ ਬਣਾਇਆ ਤੁਸੀਂ, ਇਹ ਤਾਂ ਮਿਹਨਤ ਬੜੀ ਹੈ ਜੀ।
ਦੇਖੋ, ਮਿਹਨਤ ਕਰਾਂਗੇ ਤਾਂ ਹੀ ਕੋਈ ਸਵਾਰ ਕੇ ਚੀਜ਼ ਬਣਦੀ ਹੈ। ਬੱਚੇ ਤੇ ਮਿਹਨਤ ਕਰਨੇ ਉਹ ਐਥਲੀਟ ਬਣ ਜਾਂਦਾ। ਬੱਚੇ ਤੇ ਮਿਹਨਤ ਨਾ ਕਰੋ ਉਹ ਕੀ ਬਣ ਜਾਂਦਾ ਤੁਹਾਨੂੰ ਪਤਾ।
ਠੀਕ ਹੈ।
ਐਵੇਂ ਹੀ ਆਪਾਂ ਚਵਨਪ੍ਰਾਸ਼ ਦੇ ਉੱਤੇ ਮਿਹਨਤ ਕਰ ਰਹੇ ਹਾਂ।
ਠੀਕ ਹੈ।
ਇਹ ਦੇਖੋ, ਇੱਕ ਇੱਕ ਦਾਣਾ ਤੁਸੀਂ ਦੇਖੋ ਆਂਵਲੇ ਦਾ, ਇੱਕ ਇੱਕ ਦਾਣਾ।
ਕੀ ਬਾਤ।
ਇਹ ਹੁਣ ਇਹਦਾ ਅਸ਼ਵਿਨੋਪ੍ਰਾਸ਼ ਤਿਆਰ ਹੋ ਜਾਣਾ ਹੈ। ਹੁਣ ਇਹਨੂੰ ਆਪਾਂ ਘਿਸਾਂਗੇ ਜਾਲੀ ਦੇ ਉੱਤੇ।
ਅੱਛਾ, ਕਸਾਈ ਵਾਲਾ ਕੰਮ ਚੱਲੇਗਾ।
ਹੁਣ ਇਹਨੂੰ ਪਾ ਕੇ ਇਹ ਆਰਾਮ ਨਾਲ, ਬਿਲਕੁਲ ਆਰਾਮ ਨਾਲ ਹਥੇਲੀ ਦੇ ਨਾਲ ਐਵੇਂ ਘਿਸਾਈ ਕਰਾਂਗੇ ਅਸੀਂ।
ਠੀਕ ਹੈ।
ਘਿਸਾਈ ਕਰਕੇ ਥੱਲੇ ਪੇਸਟ ਆ ਜਾਏਗੀ। ਪੇਸਟ ਨੂੰ ਅਸੀਂ ਭੁੰਨਾਂਗੇ ਫਿਰ ਅਗਲੇ ਦਿਨ, ਅੱਜ ਨਹੀਂ, ਅੱਜ ਸਿਰਫ ਘਿਸਾਈ ਕਰਾਂਗੇ।
ਠੀਕ ਹੈ।
ਤੇ ਦੂਜੇ ਪਾਸੇ ਜਿਹੜੀ ਆਪਾਂ ਜੜੀ ਬੂਟੀਆਂ ਭਿਗੋਈਆਂ ਸੀ, ਉਹ ਆਪਣਾ ਸੱਤ ਛੱਡ ਦਿੰਦੀ ਹੈ ਪਾਣੀ 'ਚ, ਉਹਨੂੰ ਵੀ ਉਬਾਲਾ ਦੇ ਲਾਂਗੇ।
ਠੀਕ ਹੈ। ਠੀਕ ਹੈ। ਅੱਛਾ, ਕੀ ਬਾਤ ਹੈ।
ਆ ਜਾਓ, ਉਹਨੂੰ ਵੀ ਦਿਖਾਈਏ ਤੁਹਾਨੂੰ।
ਸੋ ਤੁਸੀਂ ਦੇਖੋ ਇਹ ਜਿਹੜੇ ਔਲੇ ਹੈਗੇ ਨੇ ਉਬਲ ਕੇ ਇੱਕਦਮ ਤਿਆਰ ਬਰ ਤਿਆਰ ਹੈਗੇ ਨੇ। ਔਰ ਹੁਣ ਜਿਹੜਾ ਬੀਤੇ ਦਿਨੀ ਅਸੀਂ ਇਹ ਜੜੀ ਬੂਟੀਆਂ ਭਿਉਂ ਕੇ ਰੱਖੀਆਂ ਸੀ ਤੇ ਅੱਜ ਉਹ ਲਗਭਗ ਡਾਕਟਰ ਸਾਹਿਬ ਇਹ ਤਾਂ ਸਾਰਾ ਰੰਗ ਹੀ ਛੱਡ ਗਈਆਂ ਜੀ।
ਇਹ ਰੰਗ ਛੱਡ ਜਾਂਦੀ ਹੈ ਜੀ। ਇਹ ਦੇਖੋ, ਸੱਤ ਕੱਢਣਾ ਹੈ ਕਿਸੇ ਚੀਜ਼ ਦਾ, ਸਾਰੀ ਰਾਤ ਭਿਗੋ ਕੇ ਰੱਖਣਾ ਪੈਂਦਾ ਚੀਜ਼ ਨੂੰ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਇਹ ਦੇਖੋ, ਹੁਣ ਮੈਂ ਤੁਹਾਨੂੰ
ਇਹ ਤਾਂ ਪੂਰੀ ਤਰ੍ਹਾਂ ਜੀ ਸਮਝ ਲਓ ਵੀ ਜਿਹੜਾ ਇਹ ਰਾਸੀ ਕੱਲਾ ਪੀ ਲੂਆ, ਮੈਨੂੰ ਲੱਗਦਾ ਵੀ ਉਹ ਵੀ ਨਹੀਂ ਬਿਮਾਰ ਹੁੰਦਾ ਜੀ।
ਉਹ ਨਹੀਂ ਬਿਮਾਰ ਹੁੰਦਾ ਜੀ। ਇਹਦੇ 'ਚ ਅਸੀਂ ਇਹ ਦੇਖੋ, ਇਹ ਅਸੀਂ ਤਿਆਰ ਕਰਤਾ ਜੜੀ ਬੂਟੀਆਂ ਦਾ ਸਰ, ਇਹ ਜੜੀ ਬੂਟੀਆਂ, ਠੀਕ ਹੈ ਜੀ।
ਕੀ ਬਾਤ।
ਇਹ ਪੂਰਾ ਰਸ ਛੱਡ ਗਈਆਂ ਇਹਨਾਂ ਦੇ, ਉਬਾਲੇ ਚਲੇ ਜਾਣਗੇ।
ਅੱਛਾ ਡਾਕਟਰ ਸਾਹਿਬ, ਜਿਹੜਾ ਰਸ ਛੱਡਣ ਤੋਂ ਬਾਅਦ ਇਹਨਾਂ ਦੀ ਜਿਹੜੀ ਕਪੈਸਿਟੀ ਹੈਗੀ ਹੈ, ਇਹਨਾਂ ਦਾ ਜਿਹੜਾ ਅਸੀਂ ਕਹਿ ਲਈਏ ਕਿ ਵਿਵਹਾਰ ਹੈਗਾ, ਉਹ ਹੋਰ ਜ਼ਿਆਦਾ ਵਧੀਆ ਹੋ ਜਾਂਦਾ।
ਬਿਲਕੁਲ, ਸੰਸਕਾਰੋ ਨਾਮ ਗੁਣੰਤਰਾ ਧਿਆਨਮ ayurveda ਵਿੱਚ ਲਿਖਿਆ ਹੋਇਆ ਹੈ, ਸਪਸ਼ਟ ਲਿਖਿਆ ਹੈ ਮਹਿਰਸ਼ੀ ਚਰਕ ਜੀ ਨੇ ਕਿ ਕਿਸੇ ਵੀ ਚੀਜ਼ ਦਾ ਸੰਸਕਾਰ ਕਰਨੇ ਆ ਤੇ ਉਹਨਾਂ ਦੇ ਗੁਣ ਵੱਧ ਜਾਂਦੇ ਆ। ਇਹ 40 ਤੋਂ ਵੱਧ ਜੜੀ ਬੂਟੀਆਂ ਦੇ ਹੁਣ ਗੁਣ ਵੱਧ ਗਏ। ਇਹਦੇ 'ਚ ਅਸੀਂ ਹੁਣ ਅਗਲੇ ਦਿਨ ਚਾਸ਼ਣੀ ਬਣਾ ਦੇਣੀ ਹੈ। ਚਾਸ਼ਣੀ ਬਣਾ ਕੇ ਅਸੀਂ ਇਹਦੇ ਨੂੰ ਆਂਵਲੇ ਦੀ ਪੇਸਟ 'ਚ ਪਾ ਦੇਣਾ ਜਿਹੜੀ ਭੁੰਨੇਗੀ, ਤੇ ਫਿਰ ਤੁਹਾਡਾ ਚਵਨਪ੍ਰਾਸ਼ ਤਿਆਰ।
ਠੀਕ ਹੈ, ਠੀਕ ਹੈ।
ਅੱਜ ਦੂਜਾ ਦਿਨ ਹੈ, ਪਰ ਜਦੋਂ ਅਸੀਂ ਚਾਸ਼ਣੀ ਬਣਾਉਣ ਵਾਸਤੇ ਘਿਓ ਪਾਣਾ ਹੈ ਜਦੋਂ ਅਸੀਂ ਚਾਸ਼ਨੀ ਬਣਾਉਣ ਵਾਸਤੇ ਉਹਦੇ 'ਚ ਪੇਸਟ ਪਾਣੀ ਹੈ, ਉਹ 2 ਦਿਨ ਭੁੰਨਾਂਗੇ ਇਕੱਲਾ।
ਕੀ ਬਾਤ। ਠੀਕ ਹੈ।
ਜਿਵੇਂ ਉਹਦੇ 'ਚੋਂ ਜਦੋਂ ਤੱਕ ਘਿਓ ਨਾ ਨਿਕਲ ਜੇ।
ਮਤਲਬ 2 ਦਿਨ ਇਕੱਲੀ ਭੁਨਾਈ ਵਾਸਤੇ ਚਾਹੀਦੀ।
ਭੁਨਾਈ ਦੇ ਵਾਸਤੇ 2 ਦਿਨ ਚਾਹੀਦੇ ਆ ਸਾਨੂੰ। ਹੁਣ ਆਪਣਾ ਜਿਹੜਾ
ਅਸੀਂ ਵੀ ਕੋਸ਼ਿਸ਼ ਕਰਾਂਗੇ ਜੀ ਉਹਨੂੰ ਸਾਰਿਆਂ ਨੂੰ ਰਿਕਾਰਡ ਕਰਕੇ ਸਾਡੇ ਦਰਸ਼ਕਾਂ ਤੱਕ ਪਹੁੰਚਦੀ ਕਰੀਏ।
ਬਿਲਕੁਲ ਪਹੁੰਚਦੀ ਕਰਨੀ ਹੈ, ਕਿਉਂਕਿ ਅਸਲੀ ਚੀਜ਼ ਜਿਹੜੀ ਹੈ ਉਹ ਅੱਜ ਕੱਲ੍ਹ ਲੋਕਾਂ ਨੂੰ ਮਿਲ ਨਹੀਂ ਰਹੀ, ਆਪਾਂ ਲੋਕਾਂ ਨੂੰ ਦੇਣੀ ਹੈ। ਇਸ ਵਾਸਤੇ ਹਰ ਬੰਦਾ ਇਸ ਵੀਡੀਓ ਨੂੰ ਸ਼ੇਅਰ ਕਰੇ ਤਾਂ ਕਿ ਅਸਲੀ ਚੀਜ਼ ਹਰ ਘਰ ਵਿੱਚ ਪਹੁੰਚੇ ਤੇ ਉਹ ਬਿਮਾਰ ਨਾ ਹੋਏ।
ਜੀ ਜੀ,
ਇਹ ਹੁਣ ਆਂਵਲੇ ਆਪਾਂ ਘਿਸ ਲਏ, ਘਿਸ ਕੇ ਇਹਦੀ ਪੇਸਟ, ਹੁਣ ਘਿਓ ਪਾਤਾ, ਘਿਓ ਪਾ ਕੇ ਆਪਾਂ ਪੇਸਟ ਪਾਤੀ ਵਿੱਚੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਹੁਣ ਇਹ ਜਿਹੜਾ ਭੁਨਾਈ ਦਾ ਪ੍ਰੋਸੈਸ ਹੈ, ਭੁੰਨਣ ਦਾ ਕੰਮ ਹੈ, ਇਹ ਭੁੰਨਣ ਦਾ ਕੰਮ ਹੁਣ ਤੁਰੀ ਜਾਊਗਾ।
ਠੀਕ ਹੈ, ਸ਼ੁਰੂ ਹੋ ਚੁੱਕਿਆ ਜੀ।
ਇਹ ਦੇਖੋ, ਇਹ ਹੁਣ ਖੁੰਚਾ ਚੱਲੀ ਜਾਊਗਾ, ਥੱਲੋਂ ਸੇਕ ਚੱਲੀ ਜਾਊਗਾ, ਇਧਰੋਂ ਖੁੰਚਾ ਚੱਲੀ ਜਾਊਗਾ। ਇਹ ਅੱਜ ਸ਼ੁਰੂ ਕੀਤਾ, ਇਹ ਅਗਲੇ 2 ਦਿਨ ਤੱਕ ਭੁਨਾਈ ਚੱਲਦੀ ਰਹੂ ਲਗਾਤਾਰ, ਜਦੋਂ ਤੱਕ ਆਂਵਲਾ ਘਿਓ ਦੁਬਾਰਾ ਨਹੀਂ ਛੱਡ ਦਿੰਦਾ।
ਲਗਾਤਾਰ ਹੀ ਭੁਨਾਈ ਚੱਲੂ। ਠੀਕ ਹੈ।
ਇਹ ਹੁਣ ਦੁਬਾਰਾ ਘਿਓ ਛੱਡੇਗਾ।
ਅੱਛਾ, ਘਿਓ ਦੇ ਵੀ ਫਾਇਦੇ ਹੁੰਦੇ ਨੇ ਜੀ?
ਘਿਓ ਦੇ A2 ਗਾਂ ਦਾ ਕੀ ਹੈ, ਗਾਂ ਦੇ ਘਿਓ ਦੇ ਫਾਇਦੇ ਹੀ ਫਾਇਦੇ ਹੈ ਜੀ।
ਅੱਛਾ ਜੀ।
ਲੋਕੀ ਕਹਿੰਦੇ ਆ ਵੀ ਜਿਹੜਾ ਤੇਲ ਹੈ ਜਾਂ ਪਾਮ ਆਇਲ ਹੈ ਹਾਰਟ ਬੰਦ ਕਰ ਦਿੰਦਾ, ਕੋਲੇਸਟ੍ਰੋਲ ਜਮ੍ਹਾਂ ਕਰ ਦਿੰਦਾ। ਗਾਂ ਦਾ ਘਿਓ ਖਾ ਕੇ ਹਾਰਟ ਤੁਹਾਡਾ ਮਜ਼ਬੂਤ ਰਹਿੰਦਾ, ਸਰੀਰ 'ਚ ਤਾਕਤ ਬਣਦੀ ਹੈ, ਐਨਰਜੀ ਆਉਂਦੀ ਹੈ, ਲੁਬਰੀਕੇਸ਼ਨ ਰਹਿੰਦੀ ਹੈ ਬੋਡੀ ਦੀ, ਜੋੜ ਨਹੀਂ ਖਤਮ ਹੁੰਦੇ। ਅੱਜ ਕੱਲ੍ਹ ਜਿਹੜੇ ਗੋਡੇ ਮੋਢੇ ਬਦਲਵਾ ਰਹੇ ਆ ਲੋਕੀ, ਉਹ ਕਿਉਂ ਬਦਲਵਾ ਰਹੇ ਆ? ਘਿਓ ਬੰਦ ਕਰਤਾ। ਜਦੋਂ ਇਹ ਚੀਜ਼ਾਂ ਦੇਸੀ ਚੀਜ਼ ਤੁਸੀਂ ਖਾਓਗੇ, ਗੋਡੇ ਮੋਢਿਆਂ ਦੀ ਪ੍ਰੋਬਲਮ ਵੀ ਤੁਹਾਡੀ ਖਤਮ ਹੋ ਜਾਣੀ ਹੈ।
ਅੱਛਾ, ਜਿਨ੍ਹਾਂ ਨੂੰ ਗੋਡਿਆਂ ਦੀ ਪ੍ਰੋਬਲਮ ਹੈਗੀ ਆ ਉਹ ਖਾ ਸਕਦੇ ਜੀ?
ਉਹ ਉਹਨਾਂ ਵਾਸਤੇ ਹੀ ਹੈ ਜੀ, ਉਹਨਾਂ ਨੇ ਖਾਣਾ ਹੈ। ਹਾਰਟ ਦੀ ਪ੍ਰੋਬਲਮ, ਸ਼ੂਗਰ ਦੀ ਪ੍ਰੋਬਲਮ, BP ਦੀ ਪ੍ਰੋਬਲਮ, ਗੋਡੇ ਮੋਢੇ ਦੀ ਪ੍ਰੋਬਲਮ, ਗੈਸ ਦੀ ਪ੍ਰੋਬਲਮ, ਉਹਨਾਂ ਵਾਸਤੇ ਹੀ ਇਹ ਚਵਨਪ੍ਰਾਸ਼ ਹੈ। ਪੇਟ ਦੀ ਕੋਈ ਵੀ ਬਿਮਾਰੀ ਹੈ, IBS ਹੈ, ਗੈਸ ਬਣਦੀ ਹੈ, ਐਸਿਡਿਟੀ ਹੈ, ਅਫਾਰਾ ਰਹਿੰਦਾ, ਉਹਨਾਂ ਵਾਸਤੇ ਚਵਨਪ੍ਰਾਸ਼ ਹੈ। ਇਮਿਊਨਿਟੀ ਕਮਜ਼ੋਰ ਹੈ, ਉਹਦੇ ਵਾਸਤੇ ਹੈ। ਲੰਗਸ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਚਵਨਪ੍ਰਾਸ਼ ਹੈ ਜੀ।
ਠੀਕ ਹੈ ਜੀ ਜੀ ਜੀ। ਸੋ ਦੇਖੋ ਤੁਸੀਂ ਤਸਵੀਰਾਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਦਿੰਦੇ ਹਾਂ। 2 ਦਿਨ ਹੈਗਾ ਲਗਾਤਾਰ ਇਹ ਭੁਨਾਈ ਹੋਣੀ ਹੈ। ਅਸੀਂ ਵੀ ਆਪਣੇ ਕੈਮਰੇ ਦੇ ਵਿੱਚ ਜਿਹੜੀਆਂ ਕੋਸ਼ਿਸ਼ ਕਰ ਰਹੇ ਹਾਂ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਜਿਹੜਾ ਜੰਗਲੀ ਚਵਨਪ੍ਰਾਸ਼ ਬਣਾਉਣ ਦਾ ਪ੍ਰੋਸੈਸ ਹੈਗਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਬਣਾਈਏ। ਫਿਰ ਇਸ ਤੋਂ ਬਾਅਦ ਕੀ ਹੋਣ ਵਾਲਾ ਡਾਕਟਰ ਸਾਹਿਬ?
ਹੁਣ ਇਹ ਭੁੰਨ ਭੁੰਨ ਕੇ ਤਿਆਰ ਹੋ ਜਾਏਗਾ।
ਪੰਜਵੇਂ ਦਿਨ ਕੀ ਹੋਣ ਵਾਲਾ?
ਜਿਹੜੀ ਆਪਾਂ ਜੜੀ ਬੂਟੀਆਂ ਲਿੱਤੀਆਂ, ਜੜੀ ਬੂਟੀਆਂ ਦੇ ਅਸੀਂ 7 ਚ ਗੁੜ ਪਾ ਦੇਣਾ, ਗੁੜ ਦੀ ਚਾਸ਼ਨੀ ਬਣਾ ਲੈਣੀ ਹੈ, ਇਹ ਭੁੰਨ ਜਾਣਾ।
ਠੀਕ ਹੈ, ਠੀਕ ਹੈ,
ਇਹ ਦੋਵਾਂ ਨੂੰ ਇਕੱਠਾ ਕਰ ਦੇਣਾ, ਫਿਰ ਭੁੰਨਣਾ।
ਠੀਕ ਹੈ,
ਮਿੱਠਾ ਬਣ ਗਿਆ, ਤਿਆਰ ਹੋ ਗਿਆ। ਹੁਣ ਇਹਦੇ 'ਚ ਫਿਰ ਅਗਲੇ ਦਿਨ ਸਵੇਰੇ, ਪੰਜਵੇਂ ਦਿਨ ਸਵੇਰੇ ਅਸੀਂ ਇਹਦੇ 'ਚ ਪਾਣਾ ਹੈ 6 ਜੜੀ ਬੂਟੀਆਂ, ਜਿਹੜੀ ਜਲਦੀ
ਹਾਂਜੀ। ਸਾਨੂੰ ਕਦੋਂ ਚਵਨਪ੍ਰਾਸ਼ ਮਿਲੂਗਾ ਇਹ ਪੁੱਛ।
ਤੁਹਾਨੂੰ ਪੰਜਵੇਂ ਦਿਨ ਮਿਲੂ, ਪੰਜਵੇਂ ਦਿਨ ਚਵਨਪ੍ਰਾਸ਼ ਮਿਲੂਗਾ।
ਪੰਜਵੇਂ ਦਿਨ ਮਿਲੇਗਾ। ਠੀਕ ਹੈ,
ਅੱਜ ਦੂਜੇ ਦਿਨ ਦੀ ਰਾਤ ਹੋਣ ਵਾਲੀ ਹੈ, ਸ਼ਾਮ ਹੋ ਗਈ ਹੈ।
ਠੀਕ ਹੈ,
ਤੀਜਾ ਚੌਥਾ ਦਿਨ ਭੁਨਾਈ, ਗੁੜ ਦੀ ਚਾਸ਼ਨੀ ਚੌਥੇ ਦਿਨ, ਤੇ ਪੰਜਵੇਂ ਦਿਨ ਤੁਹਾਨੂੰ ਅਸੀਂ ਚਵਨਪ੍ਰਾਸ਼ ਖਵਾ ਦਾਂਗੇ ਸਵੇਰੇ ਸਾਰੀ ਜੜੀ ਬੂਟੀਆਂ ਪਾ ਕੇ ਜੀ।
ਠੀਕ ਹੈ। ਕੀ ਬਾਤ ਹੈ ਜੀ ਜੀ ਜੀ। ਸੋ ਹੁਣ 2 ਦਿਨ ਹੈਗੇ ਨੇ ਜਿਹੜੇ ਲਗਾਤਾਰ ਇਹ ਇੱਥੇ ਭੁਨਾਈ ਹੈਗੀ ਹੈ ਜਿਹੜੀ ਉਹ ਚੱਲਣੀ ਹੈਗੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਇਸ ਵੇਲੇ ਸ਼ੁਰੂ ਹੋ ਚੁੱਕੀ ਹੈ। ਤੀਸਰੇ ਦਿਨ ਦੇਖੋ ਤੁਸੀਂ ਲਗਾਤਾਰ ਭੁਨਾਈ ਹੈਗੀ ਹੈ ਔਰ ਜਿਹੜੀ ਆਂਵਲੇ ਦੀ ਰਗੜਾਈ ਹੈਗੀ ਹੈ ਉਹ ਲਗਾਤਾਰ ਚੱਲ ਰਹੀ ਹੈ ਔਰ ਚੌਥੇ ਦਿਨ ਵੀ ਇਹੀ ਪ੍ਰੋਸੈਸ ਲਗਾਤਾਰ ਯੂਜ਼ ਦੇ ਵਿੱਚ ਆਉਣਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਤੇ ਹੁਣ ਅੱਜ ਜਿਹੜਾ ਚੌਥਾ ਦਿਨ ਹੈਗਾ ਤੇ ਅਗਲੇ ਦਿਨ ਯਾਨੀ ਕਿ ਸਾਨੂੰ ਕੱਲ ਜਿਹੜਾ ਚਮਨਪ੍ਰਾਸ਼, ਇਹ ਸ਼ੁੱਧ ਜੰਗਲੀ ਚਮਨਪ੍ਰਾਸ਼ ਸਾਨੂੰ ਮਿਲ ਜਾਣਾ। ਫਿਰ ਅਸੀਂ ਤੁਹਾਨੂੰ ਇਹਦਾ ਟੇਸਟ ਵੀ ਦੱਸਾਂਗੇ ਔਰ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਔਰ ਕਿਸ ਤਰੀਕੇ ਨਾਲ ਇਹਨੂੰ ਅਸੀਂ ਲੈ ਸਕਦੇ ਹਾਂ। ਸੋ 5 ਦਿਨ ਦੀ ਕਰੜੀ ਮੁਸ਼ੱਕਤ ਤੋਂ ਬਾਅਦ ਪੰਜਵੇਂ ਦਿਨ ਡਾਕਟਰ ਸਾਹਿਬ ਸਾਡੇ ਹੱਥ ਇਹ ਸਾਨੂੰ ਵੀ ਫੜਾ ਦਿਓ, ਸਾਡੇ ਹੱਥ ਇਹ ਅਸ਼ਵੀਨੋ ਪ੍ਰਾਸ਼, ਚਮਨਪ੍ਰਾਸ਼ ਜਿਹੜਾ ਉਹ ਲੱਗ ਹੀ ਗਿਆ।
ਬਿਲਕੁਲ ਲੱਗ ਗਿਆ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਤੇ ਕਿਆ ਹੀ ਬਾਤ ਚੀਜ਼ ਬਣੀ ਹੈ ਜੀ। ਹਾਂ ਹਾਂ, ਭੋਗ
ਕੀ ਬਾਤ ਹੈ ਜੀ, ਬੜੀ ਡਾਕਟਰ ਸਾਹਿਬ ਮਿਹਨਤ ਬੜੀ ਹੈ ਜੀ।
ਦੇਖੋ, ਮਿਹਨਤ ਤੇ ਕਰਨੀ ਪਏਗੀ। ਬਾਰ-ਬਾਰ ਇਹ ਨਾ ਕਹੋ ਮਿਹਨਤ ਬੜੀ ਹੈ, ਮਿਹਨਤ ਬੜੀ ਹੈ। ਜਦੋਂ ਵੈਦਗਿਰੀ ਕਰਨ ਲੱਗ ਗਏ, ਉਸੇ ਦਿਨ ਡਿਸਾਈਡ ਹੋ ਗਿਆ ਵੀ ਮਿਹਨਤਗਿਰੀ ਕਰਨੀ ਪਏਗੀ, ਘੋਟ ਘੋਟ ਕੇ ਦਵਾਈਆਂ ਦੇਣੀਆਂ ਪੈਣਗੀਆਂ।
ਹਾਂਜੀ, ਠੀਕ ਹੈ,
ਸਾਰੀ ਉਮਰ ਤੁਸੀਂ ਚਵਨਪ੍ਰਾਸ਼ ਬਣਾ ਕੇ ਖਵਾਉਣਾ ਹੈ। ਜੇ ਲੋਕਾਂ ਨੂੰ ਸਿਖਾਉਣ ਜੋਗੇ ਹੋਗੇ ਤੇ ਫਿਰ ਬਹੁਤ ਵਧੀਆ, ਪਰ ਜੇ ਹੁਣ ਤੁਸੀਂ ਇਹ ਨਾ ਖਾਧਾ ਚਵਨਪ੍ਰਾਸ਼ ਇਸ ਸੀਜ਼ਨ,
ਕੀ ਬਾਤ ਹੈ, ਠੀਕ ਹੈ,
ਮੈਂ ਪਹਿਲੇ ਕਹਿ ਰਿਹਾ ਸੀ ਨਾ ਵੀ ਇਹ ਕੰਮ ਕਰੂਗਾ, ਇਹ ਕੰਮ ਕਰੂਗਾ, ਜੇ ਨਾ ਖਾਧਾ ਤਾਂ ਕੀ ਕੰਮ ਕਰੂਗਾ?
ਹਾਂਜੀ। ਨਹੀਂ, ਬਹੁਤ ਪਰਿਵਾਰ ਹੈਗੇ ਨੇ ਜਿਨ੍ਹਾਂ ਨੇ ਡਿਲੇ ਕਰਤਾ ਜਾਂ ਇੱਕ ਜੀ ਨੇ ਖਾਧਾ, ਦੂਸਰੇ ਨੇ ਖਾਧਾ ਹੀ ਨਹੀਂ।
ਹਰ ਇਹਦੇ ਚ ਦੇਖ ਰਹੇ ਹੋ ਰੇਸ਼ਾ, ਆਂਵਲੇ ਦਾ ਰੇਸ਼ਾ ਤੱਕ ਆ ਰਿਹਾ, ਦੇਖੋ, ਦੇਖ ਰਹੇ ਹੋ, ਹੱਥ ਨਾਲ ਘਿਸਿਆ ਹੈ ਨਾ, ਇਹ ਦੇਖੋ ਰੇਸ਼ਾ ਦਿਖ ਰਿਹਾ।
ਹਾਂਜੀ, ਸਹੀ ਗੱਲ ਜੀ ਜੀ, ਜੀ ਜੀ ਜੀ,
ਇਹ ਸੱਚਾਈ ਹੈ ਆਂਵਲੇ ਦੀ।
ਠੀਕ ਹੈ।
ਇਹ ਨਾ ਖਾਧਾ ਸਾਰੀ ਸਾਲ ਬਿਮਾਰੀਆਂ 'ਚ ਘਿਰੇ ਰਹੋਗੇ। ਗੈਸ ਕਬਜ਼ ਦੀ ਜਿਨ੍ਹਾਂ ਨੂੰ ਦਿੱਕਤ ਹੈ, ਉਸੇ ਦਿੱਕਤ ਨਾਲ ਜਿੰਦੇ ਰਹਿਣਗੇ। ਜਿਨ੍ਹਾਂ ਨੂੰ ਹਾਰਟ ਦੀ ਦਿੱਕਤ ਹੈ, ਉਹ ਸਟੰਟ ਪਵਾਉਣ ਵਾਲੇ ਪਾਸੇ ਚਲੇ ਜਾਣਗੇ। ਜਿਨ੍ਹਾਂ ਨੂੰ ਪਿਸ਼ਾਬ ਦੀ ਗਦੂਦ ਦੀ ਦਿੱਕਤ ਹੈ, ਉਹਨਾਂ ਦਾ TURP ਹੋ ਜਾਏਗਾ, ਗਦੂਦ ਕੱਢ ਦੇਣਗੇ। ਐਵੇਂ ਦੀ ਸਾਰੀ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਣੀਆਂ। ਜੇ ਤੁਸੀਂ ਇਹ ਖਾ ਲਿਆ, ਇਹ ਸਾਰੀ ਦਿੱਕਤਾਂ ਤੋਂ ਤੁਸੀਂ ਬਚੇ ਰਹੋਗੇ।
ਅੱਛਾ, ਕਿੰਨੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਜਿਨ੍ਹਾਂ ਦਾ ਤੋੜ ਹੈਗਾ ਜੇ ਤੁਸੀਂ ਇਸ ਅਸ਼ਵੀਨੋ ਪ੍ਰਾਸ਼ 'ਚ ਰੱਖਤਾ, ਬਣਾਤਾ, ਜਾਂ ਅਸੀਂ ਕਹਿ ਲਈਏ ਕਿ ਜਦੋਂ ਤੱਕ ਜਿਹੜੀ ਬਿਮਾਰੀ ਹੈਗੀ ਹੈ ਘਰ ਦੇ ਵਿੱਚ ਐਂਟਰ ਨਹੀਂ ਕਰਦੀ, ਬੱਚੇ ਖਾ ਸਕਦੇ ਨੇ ਜੀ?
ਬੱਚੇ ਖਾ ਸਕਦੇ ਨੇ, 1 ਸਾਲ ਤੋਂ ਲੈ ਕੇ ਤੇ ਬਜ਼ੁਰਗ ਇਹਨੂੰ ਖਾ ਸਕਦਾ ਹੈ, ਸਾਰਾ ਸਾਲ ਖਾ ਸਕਦਾ ਹੈ। ਡੋਜ਼ ਬੜੀ ਲਿਮਟਿਡ ਹੈ, 1 ਚਮਚ ਬੱਚਿਆਂ ਵਾਸਤੇ ਜਿਹੜੇ ਬੱਚੇ 5 ਸਾਲ ਤੋਂ ਵੱਡੇ ਆ, 2 ਚਮਚ ਵੱਡਿਆਂ ਵਾਸਤੇ ਜਿਨ੍ਹਾਂ ਦਾ ਵਜ਼ਨ 60 ਕਿਲੋ ਤੋਂ ਉੱਤੇ ਹੋ ਗਿਆ।
ਠੀਕ ਹੈ, ਠੀਕ ਹੈ।
ਜਿਹੜਾ ਬਿਲਕੁਲ ਛੋਟਾ ਬੱਚਾ ਹੈ, ਉਹਨੂੰ ਤੁਸੀਂ ਚਟਾ ਸਕਦੇ ਹੋ।
ਠੀਕ ਹੈ,
ਇਹ ਸਾਰੀ ਸਾਲ ਖਾ ਸਕਦੇ ਹੋ, ਤੁਹਾਡੀ ਇਮਿਊਨਿਟੀ ਦੇ ਉੱਤੇ ਕੰਮ ਕਰੇਗਾ। ਤੇ ਬਸ ਇਹ ਮੇਰਾ ਬਸ ਇਹ ਸਮਝ ਲਓ ਬੱਚੇ ਜਿਵੇਂ ਅਸੀਂ ਇਹਨੂੰ ਪਾਲਨੇ ਆ ਹਰ ਵਾਰੀ, ਤੇ ਉਨਾ ਹੀ ਅਸੀਂ ਇਹਨੂੰ ਪਿਆਰ ਦਿੰਦੇ ਆ ਤੇ ਉਨਾ ਹੀ ਪਿਆਰ ਸਾਨੂੰ ਤੁਸੀਂ ਦਿੰਦੇ ਹੋ ਜਦੋਂ ਤੁਸੀਂ ਇਹਨੂੰ ਮੰਗਵਾਉਂਦੇ ਹੋ ਤੇ ਖਾਂਦੇ ਹੋ। ਮੈਨੂੰ ਇੰਨੇ ਕਮੈਂਟ ਆਉਂਦੇ ਆ ਵੀ ਇੰਨਾ ਸਵਾਦ ਬਣਿਆ ਜੀ, ਇੰਨਾ ਸਵਾਦ ਬਣਿਆ।
ਜੀ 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 ਜੀ। ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਸਾਨੂੰ ਇਹ ਦੱਸ ਦਿਓ ਵੀ ਇਹ ਅਗਰ ਜਿਹੜਾ ਵੀ ਚਲੋ ਜਿਹੜੇ ਪਿਛਲੇ ਸਾਲ ਹੈਗੇ ਨੇ ਜਾਂ ਜਿਨ੍ਹਾਂ ਨੂੰ ਤੁਸੀਂ ਲਗਾਤਾਰ ਪਿਛਲੇ ਕਈ ਸਾਲਾਂ ਤੋਂ 16-17 ਸਾਲਾਂ ਤੋਂ ਦਿੰਦੇ ਆ ਰਹੇ ਹੋ, ਉਹ ਤਾਂ ਠੀਕ ਹੈ, ਜਿਹੜੇ ਤਾਜ਼ੇ ਤਾਜ਼ੇ ਸਾਡੇ ਨਾਲ ਵੀਡੀਓ ਨਾਲ ਜੁੜੇ ਨੇ ਇਸ ਵਾਰ, ਇਹ ਕਿਵੇਂ ਲੈ ਸਕਦਾ ਹੈ ਚਮਨਪ੍ਰਾਸ਼, ਕਿਵੇਂ ਲੈ ਸਕਦਾ?
ਫੋਨ ਕਰੋ, ਆਰਡਰ ਹੁਣੇ ਹੀ ਬੁੱਕ ਕਰਾਓ, ਹੁਣੇ ਹੀ ਬੁੱਕ ਕਰਾ ਲਓਗੇ, ਟਾਈਮ ਨਾਲ ਤੁਹਾਡੇ ਕੋਲ ਪਹੁੰਚ ਜਾਏਗਾ।
ਲੇਟ ਨਹੀਂ ਕਰਨਾ, ਜਿੰਨੀ ਛੇਤੀ ਬੁਕਿੰਗ ਕਰਾ ਲਓਗੇ, ਮੈਂ ਤੇ ਕਹਿੰਦਾ ਹੁਣੇ ਹੀ ਬੁੱਕ ਕਰਾ ਕੇ ਹੁਣੇ ਹੀ ਮੰਗਾ ਲਓ, ਬਸ ਇਹ ਹੀ ਅਖੀਰੀ ਹੈ। ਫੋਨ ਕਰੋ, WhatsApp ਕਰੋ, SMS ਕਰੋ, ਤੁਹਾਡਾ ਚਵਨਪ੍ਰਾਸ਼ ਤੁਹਾਡੇ ਤੱਕ ਪਹੁੰਚਦਾ ਮੈਂ ਕਰਾਵਾਂਗਾ।
ਜੀ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਕਿਉਂਕਿ ਇਹਦੇ 'ਚ ਅਸੀਂ ਕੋਈ ਵੀ ਪ੍ਰੀਜ਼ਰਵੇਟਿਵ ਫ੍ਰੀ ਹੈਗਾ ਇਹ ਟੋਟਲ, ਇਹਦੀ ਸਾਂਭ ਸੰਭਾਲ ਵਾਸਤੇ ਵੀ ਬੜੀ ਟੇਕ ਕੇਅਰ ਦੀ ਜ਼ਰੂਰਤ ਹੁੰਦੀ ਹੈ।
ਸਾਂਭ ਸੰਭਾਲ ਵਾਸਤੇ ਅਸੀਂ ਇਹਨੂੰ ਕਹਿੰਦੇ ਹੁੰਦੇ ਹਾਂ, ਕਿਉਂਕਿ ਸਰਦੀਆਂ ਦਾ ਮੌਸਮ ਆ ਗਿਆ ਹੁਣ, ਤੇ ਤੁਸੀਂ ਬਾਹਰ ਰੱਖ ਸਕਦੇ ਹੋ, ਛਾਂ 'ਚ ਰੱਖ ਸਕਦੇ ਹੋ। ਜਦੋਂ ਗਰਮੀਆਂ ਆ ਜਾਂਦੀਆਂ ਤਾਂ ਅਸੀਂ ਕਹਿੰਦੇ ਹਾਂ ਇਹਨੂੰ ਫਰਿੱਜ 'ਚ ਲਾ ਦਿਓ, ਕੰਚ ਦੀ ਬੋਤਲ 'ਚ ਆਏਗਾ ਤੁਹਾਡੇ ਕੋਲ ਐਵੇਂ, ਤੁਸੀਂ ਇਹਨੂੰ ਆਰਾਮ ਨਾਲ ਰੱਖ ਸਕਦੇ ਹੋ। ਪ੍ਰੀਜ਼ਰਵੇਟਿਵ ਦੇ ਨਾਮ ਤੇ ਜਦੋਂ ਸ਼ਹਿਦ ਅਸੀਂ ਪਾਉਂਦੇ ਹਾਂ ਨਾ, ਸ਼ਹਿਦ ਪ੍ਰੀਜ਼ਰਵੇਟਿਵ ਦਾ ਹੀ ਕੰਮ ਕਰਦਾ। ਸਾਲ ਚਵਨਪ੍ਰਾਸ਼ ਰਹਿ ਜਾਂਦਾ, ਕੋਈ ਐਸੀ ਗੱਲ ਨਹੀਂ ਹੈ। ਪਰ ਇਹਦੀ ਵਰਤੋਂ ਤੁਸੀਂ ਧੁੱਪ 'ਚ ਨਹੀਂ ਰੱਖਣਾ ਇਹਨੂੰ, ਧੁੱਪ 'ਚ, ਕਿਉਂਕਿ ਇਹਦੇ 'ਚ ਪ੍ਰੀਜ਼ਰਵੇਟਿਵ ਨਹੀਂ ਹੈ, ਖਰਾਬ ਹੋਣ ਦਾ ਖਤਰਾ ਰਹਿੰਦਾ ਹੈ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਸਨ ਚਮਨਪ੍ਰਾਸ਼ ਕਿੰਗ, ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ, ਜਿਨ੍ਹਾਂ ਨੇ ਬੜੇ ਮਿਹਨਤ ਦੇ ਨਾਲ ਸਾਨੂੰ ਵੀ 5 ਦਿਨ ਅਸੀਂ ਲਗਾਤਾਰ ਇਸੇ ਥਾਂ ਦੇ ਉੱਤੇ ਸ਼ੂਟ ਕਰਦੇ ਰਹੇ ਹਾਂ ਔਰ ਤੁਹਾਨੂੰ ਕੱਲੀ ਕੱਲੀ ਪ੍ਰਕਿਰਿਆ ਹੈਗੀ ਹੈ ਜਿਹੜੀ ਉਹ ਅਸੀਂ ਦਿਖਾਈ ਹੈਗੀ ਕਿ ਕਿਸ ਤਰੀਕੇ ਨਾਲ ਇਸ ਤਰ੍ਹਾਂ ਦੇ ਔਲਿਆਂ ਤੋਂ ਅਸੀਂ ਸ਼ੁਰੂਆਤ ਕੀਤੀ ਸੀ। ਦੇਖੋ, ਔਲੇ ਦੇ ਦਰਖਤ ਹੇਠਾਂ ਹੀ ਅਸੀਂ ਖੜੇ ਹਾਂ ਤੇ ਔਲਿਆਂ ਦੇ ਦਰਖਤ ਦੀ ਸ਼ੁਰੂਆਤ ਕੀਤੀ ਸੀ ਤੇ ਔਲਿਆਂ ਦਾ ਜਿਹੜਾ ਸ਼ਾਸਤਰਾਂ ਦੇ ਮੁਤਾਬਕ ਜਿਸ ਤਰੀਕੇ ਨਾਲ ਸ਼ਾਸਤਰਾਂ ਦੇ ਵਿੱਚ ਲਿਖਿਆ ਗਿਆ ਉਸੇ ਤਰੀਕੇ ਨਾਲ ਇਹਨੂੰ ਬਣਾ ਕੇ ਤੁਹਾਡੇ ਸਾਹਮਣੇ ਤੱਕ ਅਸੀਂ ਲੈ ਕੇ ਆਂਦਾ ਹੈ, ਕਿਉਂਕਿ ਪਿਛਲੇ ਸਾਲ ਜਿਨ੍ਹਾਂ ਨੇ ਖਾਧਾ ਉਹਨਾਂ ਨੂੰ ਇਹਨਾਂ ਦਾ ਸਵਾਦ, ਇਹਨਾਂ ਦਾ ਟੇਸਟ ਤੇ ਇਹਨਾਂ ਦੇ ਫਾਇਦੇ ਜ਼ਰੂਰ ਪਤਾ ਨੇ ਔਰ ਜਿਨ੍ਹਾਂ ਨੇ ਲਾਸਟ ਟਾਈਮ ਖਾਧਾ ਉਹ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਇਹਨਾਂ ਦੇ ਫਾਇਦੇ ਦੱਸ ਦੇਣ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਚਮਨਪ੍ਰਾਸ਼ ਪ੍ਰਤੀ ਆਉਂਦਾ ਹੈ ਜਾਂ ਲੈਣ ਪ੍ਰਤੀ ਜਾਂ ਖਾਣ ਪ੍ਰਤੀ ਕੋਈ ਵੀ ਦਿੱਕਤ ਪਰੇਸ਼ਾਨੀ ਤੁਹਾਨੂੰ ਆ ਰਹੀ ਹੈ ਤਾਂ ਅਸੀਂ ਨੰਬਰ ਦੇ ਦਿੱਤਾ ਡਾਕਟਰ ਵਿਵੇਕ ਆਹੂਜਾ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੇਰੇ ਮੂੰਹ ਚੋਂ ਗੱਲ ਕਰਦੇ ਕਰਦੇ ਪਾਣੀ ਆਈ ਜਾ ਰਿਹਾ, ਅਸੀਂ ਚਮਨਪ੍ਰਾਸ਼ ਦਾ ਸਵਾਦ ਲੈਂਦੇ ਹਾਂ। ਬਹੁਤ ਬਹੁਤ ਸ਼ੁਕਰੀਆ।
Thank you ਜੀ, ਸਤਿ ਸ਼੍ਰੀ ਅਕਾਲ।